ਇਹ ਹੈ ਜੀ ਤੋਹਫਾ ਪੀਸ ਵਰਨਾ ਦੋ ਹਜ਼ਾਰ ਇੱਕੀ ਮਾਡਲ। ਹੁਣ ਤੁਸੀਂ ਕਹੋਗੇ ਤੋਹਫਾ ਪੀਸ ਕਿਉਂ ਕਹਿੰਦਾ?
ਠੀਕ ਹੈ।
ਤੋਹਫਾ ਪੀਸ ਤਾਂ ਕਹਿੰਦੇ ਕਿਉਂਕਿ ਚੱਲੀ ਸਿਰਫ ਪੱਚੀ ਹਜ਼ਾਰ ਕਿਲੋਮੀਟਰ ਹੈ, ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਵਰਨਾ ਡੀਜ਼ਲ ਵਾਲੀ।
ਹੂੰ ਠੀਕ ਹੈ।
ਜੇ ਸਾਡੀ ਕਿਸੇ ਵੀ ਕਾਰ ਦੇ ਵਿੱਚ ਫਰਕ ਨਿਕਲੇ, ਚੱਲੀ ਵੱਧ ਨਿਕਲੇ, ਐਕਸੀਡੈਂਟ ਪੇਂਟ ਨਿਕਲੇ, ਤਾਂ ਪੰਦਰਾਂ ਦਿਨਾਂ ਦੇ ਵਿੱਚ ਪੇ ਬੈਕ ਗਾਰੰਟੀ ਹੈ ਸਾਡੀ ਜੀ।
ਹੂੰ ਪੰਦਰਾਂ ਦਿਨਾਂ ਦੀ ਫੁੱਲ ਗਾਰੰਟੀ।
ਪੰਦਰਾਂ ਦਿਨਾਂ 'ਚ ਇਹ ਸਾਬਤ ਹੋਵੇ ਵੀ ਕਾਰ ਤੁਹਾਡੀ ਐਕਸੀਡੈਂਟਲ ਹੈ ਜਾਂ ਮੀਟਰ ਟੈਂਪਰਡ ਹੋਇਆ, ਅਸੀਂ ਪੰਦਰਾਂ ਦਿਨਾਂ 'ਚ ਪੈਸੇ ਵਾਪਸ ਕਰਾਂਗੇ।
ਹੂੰ
ਕਿਸੇ ਨੇ ਪ੍ਰਾਈਵੇਟ ਲੈਣੀ ਹੈ, ਕਮਰਸ਼ੀਅਲ ਲੈਣੀ ਹੈ, ਐਵਰੇਜ ਪੱਚੀ ਦੀ ਹੈ ਡੀਜ਼ਲ ਦੇ ਉੱਪਰ।
ਹੂੰ
ਕੋਈ ਕਾਰ ਇਸ ਬਜਟ ਦੇ ਵਿੱਚ ਪੱਚੀ ਮਾਡਲ ਕਾਰ ਨਹੀਂ ਮਿਲੇਗੀ ਜਿਹਦੀ ਪੱਚੀ ਦੀ ਮਾਈਲੇਜ ਹੋਵੇ ਤੇ ਮੰਨ ਲਓ ਇਸ ਭਾਅ ਦੇ ਵਿੱਚ ਕਾਰ ਮਿਲ ਜੇ ਸੱਤ ਸੀਟਡ।
ਹੂੰ ਸੱਤ ਤੇ ਸੱਤ ਸੀਟਰ ਹੋਵੇ।
ਹਾਂਜੀ ਹਾਂ, ਮਾਡਲ ਦੋ ਹਜ਼ਾਰ ਸਤਾਰਾਂ, ਰਜਿਸਟਰ ਅਠਾਰਾਂ।
ਠੀਕ ਹੈ ਜੀ।
ਹੈਰਾਨੀਜਨਕ ਗੱਲ ਤੁਹਾਨੂੰ ਦੱਸਾਂ ਵੀ ਚੱਲੀ ਗਿਆਰਾਂ ਹਜ਼ਾਰ ਆ
ਹਾਂ ਹੂੰ
ਤੇ ਆਟੋ ਗੇਅਰ ਦੇ ਵਿੱਚ ਕਾਰ ਹੈ,
ਕਵਿਡ ਆਟੋਮੈਟਿਕ ਸਿਰਫ ਗਿਆਰਾਂ ਹਜ਼ਾਰ ਚੱਲੀ,
ਗਿਆਰਾਂ ਹਜ਼ਾਰ ਅੱਠ ਸੌ ਚੱਲੀ ਹੈ।
ਕੀ ਬਾਤ ਹੈ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ। ਇਹਦਾ ਗੇਅਰ ਸ਼ਿਫਟਰ ਅੱਗੇ ਆਂਦਾ ਜੀ, ਸਟੀਰੀਓ ਥੱਲੇ। ਵੀਰ ਨੂੰ ਅੰਦਰ ਬਹਿ ਕੇ ਚੈੱਕ ਕਰਵਾ ਦੇ।
ਹੂੰ ਠੀਕ ਹੈ,
ਟੌਪ ਵਾਲਾ ਮਾਡਲ ਆਰ ਐਕਸ ਟੀ ਪੈਟਰੋਲ, ਨਾਲ ਦੇ ਟਾਇਰ, ਸਬੂਤ ਦੇਵਾਂਗੇ ਵੀ ਚੱਲੀ ਗਿਆਰਾਂ ਹਜ਼ਾਰ ਹੈ, ਕੰਪਨੀ ਰਿਕਾਰਡ ਦੀ ਗਾਰੰਟੀ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਆ ਬਾਈ ਜੀ Ganpati Car Bazar Shri Muktsar Sahib. ਅੱਜ ਤੁਹਾਨੂੰ ਤੀਹ ਪਲੱਸ ਕਾਰਾਂ ਸਾਰੀਆਂ ਨਵੀਆਂ ਵਰਗੀਆਂ। ਇੱਧਰ ਦੇਖੋ ਸ਼ੋਰੂਮ ਕੰਡੀਸ਼ਨ, ਤੋਹਫੇ ਵੀ ਦਿਖਾਉਣੇ ਨੇ। ਸਣੀ ਬਾਈ ਆਪਣੇ ਨਾਲ, ਕੀ ਹਾਲ ਆ ਵੀਰੇ?
ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਿਹਤਾਂ ਠੀਕ?
ਬਹੁਤ ਵਧੀਆ, ਮੌਜਾਂ ਨਜ਼ਾਰੇ ਜੀ।
ਅਜੇ ਰੱਬ ਨੇ ਮੌਸਮ ਵੀ ਸੋਹਣਾ ਕਰਤਾ, ਮੀਂਹ ਵਾਲਾ ਹੈ।
ਹਾਂ, ਮੀਂਹ ਪਾਈ ਪਈ ਜਾਂਦਾ ਅੱਧਾ ਪਚੱਧਾ ਤਾਂ।
ਹਾਂ, ਅੱਧੀਆਂ ਗੱਡੀਆਂ ਦੇ ਉੱਤੇ, ਦੋ ਚਾਰ ਗੱਡੀਆਂ ਦੇ ਉੱਤੇ ਤੁਹਾਨੂੰ ਪਾਣੀ ਵੀ ਦਿਖੂਗਾ, ਉੱਦਾਂ ਗੱਡੀਆਂ ਧੋਤੀਆਂ ਸਮਾਰੀਆਂ ਨੇ। ਤੇ ਬਾਈ ਜੀ ਸਟਾਰਟਿੰਗ ਕਰਦੇ ਆਪਾਂ ਝੋਟੇ ਤੋਂ।
ਹਾਂਜੀ, ਦੋ ਹਜ਼ਾਰ ਤੇ ਉੱਨੀ ਮਾਡਲ ਹੈ, ਦੋ ਪੁਆਇੰਟ ਦੋ ਦੇ ਵਿੱਚ ਆਟੋ ਗੇਅਰ ਚ ਆਈ।
ਹੂੰ ਠੀਕ ਹੈ।
ਹਾਂਜੀ, ਪੇਡ ਨੰਬਰ ਜ਼ੀਰੋ ਜ਼ੀਰੋ ਚੌਦਾਂ, ਕੋਈ ਲਾਉਣਾ ਨਹੀਂ, ਜਿਵੇਂ ਹੈਗਾ ਨਾਲ ਹੀ ਮਿਲ ਜਾਣਾ ਜੀ।
ਨੰਬਰ ਪਲੇਟ ਜ਼ੀਰੋ ਜ਼ੀਰੋ ਚੌਦਾਂ। ਹੂੰ ਠੀਕ ਹੈ।
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਟਾਇਰ ਚੈੱਕ ਕਰਾਵੇ, ਜਮਾਂ ਨਵੇਂ। ਜਿਹੜੀ ਮੇਨ ਮੇਜਰ ਚੀਜ਼ ਚੈੱਕ ਕਰਾਉਣ ਲਈ ਤੁਹਾਨੂੰ ਚੈੱਕ ਕਰਾਉਣੇ ਆ, ਜਿੰਨੀਆਂ ਵੀ ਉੱਚੇ ਮਾਡਲ ਦੀਆਂ ਕਾਰਾਂ ਤੁਸੀਂ ਦੇਖੋਗੇ, ਵੱਧ ਚੱਲੀਆਂ ਕਾਰਾਂ, ਕਾਰਾਂ ਘਸੀਆਂ ਮਿਲਣਗੀਆਂ ਤੁਹਾਨੂੰ, ਸੀਟਾਂ ਅੰਦਰ ਬਹਿਣ ਲੱਗੇ ਘਸ ਜਾਂਦੀਆਂ, ਕਿਸੇ ਵੀ ਸੀਟ ਦੇ ਉੱਪਰ ਸਿੰਗਲ ਵੀ ਰਿੰਕਲ ਹੈ ਨਹੀਂਗਾ।
ਹੂੰ ਸੀਟਾਂ ਘਸ ਜਾਂਦੀਆਂ ਨੇ।
ਵੀਰ ਨੂੰ ਕਹੂੰਗਾ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਚੈੱਕ ਕਰਵਾ ਦੇ।
ਹਾਂ, ਮਾਡਲ ਉੱਨੀ, ਦੋ ਪੁਆਇੰਟ ਦੋ ਆਟੋ।
ਮਾਡਲ ਉੱਨੀ, ਬਾਰ੍ਹਵੇਂ ਮਹੀਨੇ ਦਾ, ਦੋ ਪੁਆਇੰਟ ਦੋ ਆਟੋ, ਇੰਟੀਰੀਅਰ ਦਾ neat and clean, panoramic sunroof ਵਾਲਾ, ਛਿਆਸੀ ਹਜ਼ਾਰ ਕਿਲੋਮੀਟਰ।
ਠੀਕ ਹੈ। ਹੂੰ
ਵੀਰ ਨੂੰ ਕਹੂੰਗਾ ਮੀਟਰ ਵੀ ਚੈੱਕ ਕਰਾਵੇ, ਛਿਆਸੀ ਹਜ਼ਾਰ kilometre, titanium plus push button ਵਾਲਾ ਐਂਡੈਵਰ ਹੈ ਜੀ ਇਹ, Top model Endeavour, ਇਲੈਕਟ੍ਰੋਨਿਕ ਸੀਟਾਂ, ਨਵੇਂ ਟਾਇਰ ਬ੍ਰਿਜਸਟੋਨ ਦੇ, ਸਟਿੱਪਣੀ ਅਨਯੂਜ਼, ਆਲ ਓਰੀਜਨਲ ਦੀ ਗਾਰੰਟੀ।
ਹੂੰ top model. ਠੀਕ ਹੈ। ਰੇਟ ਫਿਰ ਇਹਦਾ?
ਰੇਟ ਦੀ ਗੱਲ ਕਰਾਂਗੇ, ਡਿਮਾਂਡ ਦੀ ਗੱਲ ਕਰਾਂਗੇ, ਡਿਮਾਂਡ ਹੈ ਪੱਚੀ ਲੱਖ ਰੁਪਈਆ, ਚੌਵੀ ਲੱਖ ਤੇ ਪੰਜਾਹ ਹਜ਼ਾਰ ਰੁਪਏ ਦਾ ਯੈਸ ਨੋ ਦੇ ਵਿੱਚ ਐਂਡੈਵਰ ਦੇ ਦਿਆਂਗੇ ਜੀ।
ਹੂੰ ਠੀਕ ਹੈ
ਵੀਆਈਪੀ ਨੰਬਰ ਜੇ ਅੱਜ ਲੈਣਾ ਹੋਵੇ ਤਾਂ ਮਿਨੀਮਮ ਲੱਖ ਰੁਪਈਏ ਦਾ ਉਹ ਫ੍ਰੀ ਦੇ ਦੇਣਾ ਨਾਲ, ਜਿਵੇਂ ਆਇਆ ਉਵੇਂ ਹੀ।
ਜੀ, ਠੀਕ ਹੈ।
ਹਾਂਜੀ, ਤਕਰੀਬਨ ਪੰਜ ਕੁ ਲੱਖ, ਪੰਜ ਤੋਂ ਛੇ ਲੱਖ ਰੁਪਏ ਡਾਊਨ ਪੇਮੈਂਟ ਲਿਆਓ, ਬਾਕੀ ਲੋਨ ਕਰਾ ਦਿਆਂਗੇ ਜੀ।
ਤੇ ਇਹਦੀ ਡਾਊਨ ਪੇਮੈਂਟ? ਲਓ ਜੀ, ਹਾਂ,
ਬੰਦੇ ਦਾ ਸਿਬਲ ਓਕੇ ਹੋਣਾ ਚਾਹੀਦਾ, ਐਲੀਜੀਬਿਲਟੀ ਬਣਨੀ ਚਾਹੀਦੀ ਹੈ ਵੀਹ ਲੱਖ ਦੇ ਲੋਨ ਦੀ।
ਜੇ ਐਲੀਜੀਬਿਲਟੀ ਬਣਦੀ ਆ ਕਿੰਨੇ ਟਾਈਮ 'ਚ ਕਰਾ ਦੋਗੇ?
ਲੋਨ ਆਪਾਂ ਕਰਾ ਲੋਨ ਆਪਾਂ ਸੇਮ ਡੇ ਕਰਾ ਦਿਆਂਗੇ ਜੀ।
ਲਓ ਜੀ,
ਐਲੀਜੀਬਿਲਟੀ ਬਣਦੀ ਹੋਵੇ, ਸਿੰਗਲ ਡੇ ਦੇ ਵਿੱਚ ਡਿਲੀਵਰੀ ਦੇ ਦਿਆਂਗੇ ਕਾਰ ਦੀ।
ਸਿੰਗਲ ਹੀ ਪੀਸ ਆ, ਪਹਿਲਾਂ ਉਹ ਪਹਿਲਾਂ ਪਾਓ, ਨਵੇਂ ਦਾ ਮਤਲਬ ਨਵਾਂ, ਦੋ ਪੁਆਇੰਟ ਦੋ ਆਟੋ ਗੇਅਰ ਦੇ ਵਿੱਚ,
ਕੀ ਬਾਤ ਹੈ। ਤੇ ਅੱਗੇ ਇੱਧਰ ਪੁਰਾਣੀ ਸ਼ੇਪ ਦੇ ਵਿੱਚ ਬਾਈ ਜੀ ਫੋਰਚੂਨਰ ਗੱਡੀ ਖੜੀ ਆ।
ਟਾਈਪ ਟੂ ਆਲ ਓਰੀਜਨਲ ਦੇ ਵਿੱਚ, ਬਿਲਕੁਲ ਲੈਸ ਡਰਿਵਨ ਕਾਰ ਹੈ ਜੀ।
ਹੂੰ ਜੀ, ਠੀਕ ਹੈ।
ਫੋਰ ਬਾਈ ਫੋਰ ਹੈ, ਤਿਹੱਤਰ ਹਜ਼ਾਰ ਕਿਲੋਮੀਟਰ ਚੱਲਿਆ, ਆਰਮੀ ਅਫਸਰ ਦਾ ਕਿਸੇ ਦਾ ਫੋਰਚੂਨਰ ਹੈ, ਪੀ ਬੀ ਪੈਂਤੀ ਦਾ ਨੰਬਰ ਹੈ ਪਠਾਨਕੋਟ ਦਾ।
ਹੂੰ ਠੀਕ ਹੈ।
ਆਲ ਓਰੀਜਨਲ, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਕਾਰ।
ਹੂੰ
ਇੰਟੀਰੀਅਰ ਦੀ ਚੈੱਕ ਕਰਾਵਾਂਗੇ, ਬਿਲਕੁਲ ਨਵਾਂ ਦੋ ਹਜ਼ਾਰ ਸੋਲਾਂ ਬਲੈਕ ਇੰਟੀਰੀਅਰ ਵਾਲਾ ਫੋਰਚੂਨਰ ਹੈ ਜੀ ਇਹ।
ਠੀਕ ਹੈ।
ਇਲੈਕਟ੍ਰੋਨਿਕ ਸੀਟ, ਸਟੱਪਣੀ ਅਨਯੂਜ਼ ਦਾ, ਟਾਇਰ ਕੰਟੀਨੈਂਟਲ ਦੇ ਜਮਾਂ ਨਵੇਂ ਹੈ, ਬਿੱਲ ਮਿਲ ਜੂਗਾ ਜੀ ਟਾਇਰਾਂ ਦਾ।
ਹੂੰ ਅੱਛਾ।
ਕਿਤੋਂ ਵੀ ਪੇਂਟ ਹੈ ਨਹੀਂ, ਰਿਟਰਨ ਦੇ ਵਿੱਚ ਗਾਰੰਟੀ ਮਿਲੂਗੀ, ਕੋਈ ਪੀਸ ਖੁੱਲਿਆ ਨਹੀਂ ਹੋਇਆ, ਤਿਹੱਤਰ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਹੈ। ਜੇ ਸਾਡੀ ਕਿਸੇ ਵੀ ਕਾਰ ਦੇ ਵਿੱਚ ਫਰਕ ਨਿਕਲੇ, ਚੱਲੀ ਵੱਧ ਨਿਕਲੇ, ਐਕਸੀਡੈਂਟ ਪੇਂਟ ਨਿਕਲੇ, ਤਾਂ ਪੰਦਰਾਂ ਦਿਨਾਂ ਦੇ ਵਿੱਚ ਪੇ ਬੈਕ ਗਾਰੰਟੀ ਹੈ ਸਾਡੀ ਜੀ।
ਹੂੰ ਪੰਦਰਾਂ ਦਿਨਾਂ ਦੀ ਫੁੱਲ ਗਾਰੰਟੀ।
ਪੰਦਰਾਂ ਦਿਨਾਂ 'ਚ ਇਹ ਸਾਬਤ ਹੋਵੇ ਵੀ ਕਾਰ ਤੁਹਾਡੀ ਐਕਸੀਡੈਂਟਲ ਹੈ ਜਾਂ ਮੀਟਰ ਟੈਂਪਰਡ ਹੋਇਆ, ਅਸੀਂ ਪੰਦਰਾਂ ਦਿਨਾਂ 'ਚ ਪੈਸੇ ਵਾਪਸ ਕਰਾਂਗੇ ਗੱਡੀ।
ਹੂੰ ਲਓ ਜੀ, ਤੋਹਫਾ। ਤੇ ਭਾਜੀ ਇਹਦਾ ਰੇਟ ਫਿਰ?
ਬਿਲਕੁਲ ਨਵਾਂ ਦੋ ਹਜ਼ਾਰ ਸੋਲਾਂ ਮਾਡਲ ਹੈ, ਫੋਰ ਬਾਈ ਫੋਰ ਦੇ ਵਿੱਚ ਮੈਨੂਅਲ ਗੇਅਰ ਦਾ ਫੋਰਚੂਨਰ ਹੈ ਜੀ ਇਹ।
ਹੂੰ
ਇਹ ਯੈਸ ਨੋ ਵਾਲਾ ਪ੍ਰਾਈਸ ਆ ਸੋਲਾਂ ਲੱਖ ਰੁਪਈਆ, ਸੋਲਾਂ ਲੱਖ ਰੁਪਏ ਦਾ ਫੋਰਚੂਨਰ ਦੇ ਦਿਆਂਗੇ।
ਸੋਲਾਂ ਲੱਖ।
ਬਾਰਾਂ ਤੋਂ ਤੇਰਾਂ ਲੱਖ ਰੁਪਏ ਤੱਕ ਦਾ ਇਸ ਗੱਡੀ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ। ਟਾਈਪ ਟੂ ਦੀ ਬਹੁਤ ਡਿਮਾਂਡ ਹੈ ਇਹਦੇ ਵਿੱਚ ਵੀ, ਕਿਉਂਕਿ ਮਾਡਲ ਉੱਚਾ ਹੈ, ਕਾਲੇ ਅਲਾਏ ਵੀਲ ਤੇ ਕਾਲੇ ਇੰਟੀਰੀਅਰ ਦੀ ਡਿਮਾਂਡ ਬਹੁਤ ਆ ਫੋਰਚੂਨਰ।
ਹੂੰ ਜੀ, ਬਿਲਕੁਲ ਬਿਲਕੁਲ। ਤਿੰਨ ਤੋਂ ਚਾਰ ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ, ਬਾਕੀ ਹੋ ਜਾਊਗਾ ਲੋਨ।
ਹਾਂਜੀ ਹਾਂਜੀ
ਅੱਗੇ ਬਾਈ ਜੀ ਨਵੀਂ ਸ਼ੇਪ ਦੇ ਵਿੱਚ ਫੋਰਚੂਨਰ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਫੋਰ ਬਾਈ ਫੋਰ ਮੈਨੂਅਲ ਗੇਅਰ ਦੇ ਵਿੱਚ ਹੈ ਵੀ ਫੋਰਚੂਨਰ, ਪਹਿਲੇ ਨਾਂ ਦਾ ਫੋਰਚੂਨਰ ਹੈ, ਪੇਡ ਨੰਬਰ ਹੈ ਇਹਦਾ ਵੀ ਸਤਵੰਜਾ ਸਤਵੰਜਾ ਦਾ ਨਾਲ ਹੀ ਮਿਲ ਜਾਣਾ।
ਜੀ, ਠੀਕ ਹੈ। ਹੂੰ ਬਿਲਕੁਲ।
ਨਵੇਂ ਟਾਇਰ ਹੈ, ਫੋਰ ਬਾਈ ਫੋਰ ਮੈਨੂਅਲ ਸਤਾਰਾਂ, ਇੱਕ ਲੱਖ ਪਚਾਸੀ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲਿਆ, ਇੱਕ ਕਿਲੋਮੀਟਰ ਦਾ ਵੀ ਮੀਟਰ ਟੈਂਪਰ ਇਹਦੀ ਵੀ ਗਾਰੰਟੀ ਹੈ ਜੀ ਨਹੀਂ ਹੈਗਾ।
ਹੂੰ ਠੀਕ ਹੈ, ਠੀਕ ਹੈ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਓ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਹੈ,
ਲਓ ਜੀ, ਕਰੋ ਚੈੱਕ। ਇੱਕ ਲੱਖ ਪਚਾਸੀ ਹਜ਼ਾਰ ਜੀ।
ਸਿੰਗਲ ਹੈਂਡ ਡਰਿਵਨ ਹੈ। ਸਾਡੀ ਕਿਸੇ ਵੀ ਕਾਰ ਦਾ ਨੰਬਰ ਕੱਟ ਵੱਢ ਕੇ ਨਹੀਂ ਲੱਗਿਆ ਹੋਊਗਾ ਦਿੱਲੀੋਂ, ਯੂਪੀਓਂ, ਕਿਤੋਂ ਵੀ।
ਹੂੰ ਠੀਕ ਹੈ ਵੀਰੇ।
ਫੋਰ ਬਾਈ ਫੋਰ ਦੇ ਵਿੱਚ ਮੈਨੂਅਲ ਹੈ। ਇਸ ਗੱਡੀ ਦੀ ਰੇਟ ਦੀ ਗੱਲ ਕਰਾਂਗੇ, ਯੈਸ ਨੋ ਵਾਲਾ ਪ੍ਰਾਈਸ ਹੈ ਇੱਕੀ ਲੱਖ ਰੁਪਈਆ, ਸਤਾਰਾਂ ਲੱਖ ਰੁਪਏ ਤੱਕ ਦਾ ਗੱਡੀ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ।
ਇੱਕੀ ਲੱਖ, ਚਾਰ ਲੱਖ ਡਾਊਨ ਪੇਮੈਂਟ।
ਨੋਨ ਐਕਸੀਡੈਂਟਲ ਦੀ ਗਾਰੰਟੀ, ਆਲ ਓਰੀਜਨਲ ਦੀ ਗਾਰੰਟੀ, ਮੀਟਰ ਦੀ ਗਾਰੰਟੀ ਰਿਟਰਨ ਦੇ ਵਿੱਚ ਲਿਖ ਕੇ ਦੇਵਾਂਗੇ, ਸਾਰੇ ਹੀ ਪੇਡ।
ਹੂੰ ਨੰਬਰ ਸਾਰੀ ਪੇਡ ਚੱਕੀ ਫਿਰਦੇ ਹੋ ਹੈ?
ਆ ਇੱਕ ਹੋਰ ਆ ਗਿਆ ਜੀ ਝੋਟਾ, ਦੋ ਹਜ਼ਾਰ ਅਠਾਰਾਂ ਮੈਨੂਫੈਕਚਰਿੰਗ ਹੈ, ਉੱਨੀ ਦਾ ਰਜਿਸਟਰਡ ਹੈ, ਦੋ ਹਜ਼ਾਰ ਚੌਂਤੀ ਤੱਕ ਪਾਸਿੰਗ ਹੈ ਜੀ।
ਇੱਧਰ ਵੀ ਪੇਡ ਦਿਖਾ ਬਾਈ ਨੰਬਰ। ਹੂੰ ਠੀਕ ਹੈ, ਠੀਕ ਹੈ
ਠੀਕ ਹੈ ਜੀ, ਪੇਡ ਨੰਬਰ ਹੈ ਜ਼ੀਰੋ ਚਾਰ ਸੌ, ਜੀਓਲੈਂਡਰ ਕੰਟੀਨੈਂਟਲ ਦੇ ਟਾਇਰ ਹੈ, ਬਿੱਲ ਮਿਲ ਜੂ ਇਹਦਾ ਵੀ, ਆਪਾਂ ਹੀ ਪਵਾਏ ਆ।
ਜੀ। ਹੂੰ ਠੀਕ ਹੈ, ਓਕੇ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ। ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਓ, ਬਿਲਕੁਲ ਨਵਾਂ ਇੰਟੀਰੀਅਰ ਹੈ ਜੀ,
ਲਓ ਜੀ, ਇੰਟੀਰੀਅਰ ਚੈੱਕ ਕਰਾ ਮਿੱਤਰਾ, ਜਮਾ ਨਵੀਂ ਗੱਡੀ ਅੰਦਰੋਂ ਬਾਹਰੋਂ।
ਜਮਾਂ ਨਵਾਂ ਇੰਟੀਰੀਅਰ ਆ, ਬਿਆਸੀ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲਿਆ ਜੀ।
ਠੀਕ ਹੈ ਜੀ।
ਆਟੋ ਗੇਅਰ ਦੇ ਵਿੱਚ ਹੈ, four by two auto, ਅਠਾਰਾਂ ਮੈਨੂਫੈਕਚਰਿੰਗ ਹੈ, ਰਜਿਸਟਰਡ ਉੱਨੀ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਪੈਡਲ ਸ਼ਿਫਟ ਆ ਦੇਖੋ ਜੀ, ਪੈਡਲ ਸ਼ਿਫਟ ਗੇਅਰ ਵਾਲਾ ਜੀ।
ਠੀਕ ਹੈ।
ਆ ਦੇਖੋ ਜੀ।
ਜੀ।
ਹਾਂਜੀ,
ਮਰਜ਼ੀ ਨਾਲ ਤੁਸੀਂ ਆਪਦਾ ਮੈਨੂਅਲ ਵੀ ਚਲਾ ਸਕਦੇ ਹੋ ਇਹਨੂੰ।
ਹਾਂਜੀ, ਬਿਲਕੁਲ ਨਵਾਂ ਫੋਰਚੂਨਰ ਹੈ, ਦੋ ਹਜ਼ਾਰ ਅਠਾਰਾਂ ਮੈਨੂਫੈਕਚਰਿੰਗ, ਉੱਨੀ ਰਜਿਸਟਰਡ।
ਇਹਦਾ ਰੇਟ ਕੀ ਹੈ ਵੀਰੇ?
ਰੇਟ ਦੀ ਗੱਲ ਕਰਾਂਗੇ, ਡਿਮਾਂਡ ਆ ਸਤਾਈ ਲੱਖ ਰੁਪਏ ਦੀ ਜੀ।
ਹੂੰ
ਛੱਬੀ ਪੰਜਾਹ ਦੇ ਵਿੱਚ ਯੈਸ ਨੋ ਦੇ ਵਿੱਚ ਫੋਰਚੂਨਰ ਦੇ ਦਿਆਂਗੇ ਜੀ।
ਠੀਕ ਹੈ।
ਵੀਹ ਲੱਖ ਰੁਪਏ ਤੱਕ ਦਾ ਪੈਸ ਗੱਡੀ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ।
ਸਾਢੇ ਛੇ ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਜਾਊਗਾ। ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਫੋਰਚੂਨਰ ਦੇ ਇੰਜਨ ਵਾਲੀ ਇਨੋਵਾ ਕ੍ਰਿਸਟਾ, ਜਿਵੇਂ ਆਪਾਂ ਅੱਗੇ ਗੱਲ ਕਰਦੇ ਹੁੰਦੇ ਆ ਜੀ, ਦੋ ਪੁਆਇੰਟ ਅੱਠ ਹੈ, ਆਟੋ ਗੇਅਰ ਦੇ ਵਿੱਚ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਆਟੋ ਗੇਅਰ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦਾ ਪਹਿਲੇ ਨਾਂ ਦੀ ਕ੍ਰਿਸਟਾ, ਜ਼ੈਡ ਆਟੋਮੈਟਿਕ ਹੈ ਜੀ ਇਹ।
ਹੂੰ ਦੋ ਪੁਆਇੰਟ ਅੱਠ। ਹੂੰ ਠੀਕ ਹੈ।
ਪਹਿਲਾਂ ਆਪਾਂ ਵੇਚੀ ਸੀ ਵੀ ਆਟੋ ਜੀ ਆਟੋਮੈਟਿਕ, ਇਹ ਜ਼ੈਡ ਆਟੋਮੈਟਿਕ ਹੈ, ਟੌਪ ਮਾਡਲ, ਜਿਹਦੇ ਵਿੱਚ ਇਲੈਕਟ੍ਰੋਨਿਕ ਸੀਟ, push button, cruise control, Fortuner ਵਾਲਾ ਹੀ ਗੇਅਰ ਹੁੰਦਾ ਇਹਦੇ ਵਿੱਚ ਤੇ ਫੋਰਚੂਨਰ ਵਾਲਾ ਹੀ ਇੰਜਨ ਹੁੰਦਾ ਇਹ 'ਚ ਦੋ ਪੁਆਇੰਟ ਅੱਠ।
Z auto top ਮਾਡਲ। ਹੂੰ ਜੀ, ਠੀਕ ਹੈ ਵੀਰੇ। ਤੇ ਕੈਪ
ਸਾਰਾ ਵੀਰ ਨੂੰ ਕਹੂੰਗਾ ਸਾਰਾ ਆਸਾ ਪਾਸਾ ਚੈੱਕ ਕਰਾਓ। ਯੋਕੋਹਾਮਾ ਦੇ ਟਾਇਰ ਹੈ, ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਕਾਰ।
ਹੂੰ
ਆਹ ਦੇਖੋ ਜੀ, ਦੋ ਪੁਆਇੰਟ ਅੱਠ Z, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈ, ਤਿਹੱਤਰ ਜ਼ੀਰੋ ਚਾਰ।
ਠੀਕ ਹੈ ਜੀ,
ਕੋਈ ਵੀਰ ਭਰਾ ਮੇਰਾ ਰਿਕਾਰਡ ਚੈੱਕ ਕਰਾ ਕੇ ਵੀ ਗੱਡੀ ਪਰਚੇਜ਼ ਕਰਨ ਆ ਸਕਦਾ।
ਠੀਕ ਹੈ।
ਕਿਸੇ ਵੀ ਪੀਸ ਤੇ ਕੋਈ ਪੇਂਟ ਨਹੀਂ, ਕੋਈ ਸਕ੍ਰੈਚ ਨਹੀਂ ਗੱਡੀ ਉੱਪਰ ਹੀ, ਕੋਈ ਡੈਂਟ ਨਹੀਂ, ਕੋਈ ਡਲਕ ਨਹੀਂ।
ਠੀਕ ਹੈ ਬਾਈ। ਹੂੰ
ਕਾਰ ਦੇ ਰੇਟ ਦੀ ਇੱਕੋ ਹੀ ਗੱਲ ਹੈ, ਯੈਸ ਨੋ ਵਾਲੀ, ਸਤਾਰਾਂ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਆਪਾਂ ਕਾਰ ਦੇ ਦਿਆਂਗੇ।
ਜੀ।
ਤੇਰਾਂ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ, ਚੌਦਾਂ ਦਾ ਵੀ ਕਰਾ ਦਿਆਂਗੇ ਜੀ।
ਹੂੰ ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਆਇਓ ਗੱਡੀ ਵਾਸਤੇ ਪੂਰੇ ਰਿਕਾਰਡ ਨਾਲ।
ਹਾਂਜੀ, ਚੱਲੀ ਹੈ ਸਿਰਫ ਛਿਆਹਠ ਹਜ਼ਾਰ ਕਿਲੋਮੀਟਰ।
ਤੇ ਅੱਗੇ ਬਾਈ ਜੀ ਚਿੱਟੇ ਰੰਗ ਦੀ ਖੜੀ ਆ ਆਰਟਿਗਾ।
ਮੋਸਟ ਡਿਮਾਂਡੇਬਲ ਕਾਰ ਲੈ ਕੇ ਆਏ ਜੀ, ਆਰਟਿਕਾ ਦੋ ਹਜ਼ਾਰ ਚੌਵੀ ਮਾਡਲ, Z X I optional model ਹੈ ਜੀ, ਸਾਰਿਆਂ ਨਾਲੋਂ ਟੌਪ ਮਾਡਲ, ਬੰਪਰ ਟੂ ਬੰਪਰ ਜੈਨੂਨ ਹੈ, ਪਿਓਰ ਪੈਟਰੋਲ ਦੇ ਵਿੱਚ ਕਾਰ ਹੈ, ਲੋ ਬਜਟ ਦੇ ਵਿੱਚ ਕਾਰ।
ਹੂੰ ਠੀਕ ਹੈ। ਹੂੰ
ਚੱਲੀ ਦੀ ਗੱਲ ਕਰਾਂਗੇ, ਸਿਰਫ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕਾਰ।
ਸਿਰਫ ਤੇਰਾਂ ਹਜ਼ਾਰ।
ਸੋਨੇ ਦੇ ਸੁਹਾਗਾ ਇਹ ਹੈ, ਇਹ ਸਮਾਰਟ ਹਾਈਬ੍ਰਿਡ ਜਿਹਦੀ ਐਵਰੇਜ ਵੀ ਜ਼ਿਆਦਾ।
ਹੂੰ
Push button start, touch panel, automatic climate control, auto foldable mirror, company ਦੇ ਅਲੋਏ ਵੀਲ, ਸੀਟ ਕਵਰ ਕੰਪਨੀ ਦੇ ਬਿਲਕੁਲ ਬ੍ਰਾਂਡ ਨਿਊ ਬਕਟ ਵਾਲੇ।
ਠੀਕ ਹੈ ਜੀ।
ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਸਿੰਗਲ ਸਕ੍ਰੈਚ ਇਸ ਕਾਰ ਦੇ ਉੱਪਰ ਵੀ ਹੈ ਨਹੀਂਗਾ।
ਹੂੰ
ਆਹ ਦੇਖੋ ਜੀ, ਮਗਰ ਵਾਈਪਰ ਵਾਲਾ ਮਾਡਲ ਹੈ, ਸਮਾਰਟ ਹਾਈਬ੍ਰਿਡ ਹੈ।
ਠੀਕ ਹੈ।
ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ, ਕਾਰ ਮਿਲੇਗੀ ਤੇਰਾਂ ਲੱਖ ਰੁਪਏ ਦੀ। Ganpati car bazar ਯੈਸ ਨੋ ਦੇ ਵਿੱਚ ਕਾਰ ਦੇ ਦੂ ਦਸ ਲੱਖ ਪਚਾਸੀ ਹਜ਼ਾਰ ਰੁਪਏ ਦੀ। ਦਸ ਲੱਖ ਰੁਪਏ ਤੱਕ ਦੀ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
ਪਚਾਸੀ ਹਜ਼ਾਰ ਰੁਪਏ ਦੇ ਵਿੱਚ ਬਾਈ ਸਿਰਫ ਤੇਰਾਂ ਹਜ਼ਾਰ ਚੱਲੀ ਗੱਡੀ ਦੇ ਮਾਲਕ ਬਣਾ ਦੇਣਾ ਤੁਹਾਨੂੰ। ਕੀ ਕੀਆ ਕੈਰੈਂਸ
ਕੀਆ ਕੈਰਨਸ ਪਹਿਲਾਂ ਵੀ ਆਪਾਂ ਵੀਡੀਓ 'ਚ ਬਣਾਈ ਸੀ, ਉਹਦੇ 'ਚ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਜੀ।
ਛੱਬੀ ਦੋ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਦੀ ਰਜਿਸਟਰਡ ਹੈ, ਮੈਨੂਫੈਕਚਰਿੰਗ ਚੌਵੀ ਦੀ ਹੈ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈ।
ਠੀਕ ਹੈ।
ਡੀਜ਼ਲ ਦੇ ਵਿੱਚ ਮੈਨੂਅਲ ਗੇਅਰ ਦੇ ਵਿੱਚ ਕਾਰ ਹੈ, ਬੰਪਰ ਟੂ ਬੰਪਰ ਸ਼ੋਰੂਮ ਹੈ, ਪਹਿਲੇ ਨਾਂ ਦੀ ਕਾਰ ਹੈ, ਫੁੱਲ ਇੰਸ਼ੋਰਡ ਹੈ ਕਾਰ ਦਾ।
ਹੂੰ ਠੀਕ ਹੈ।
ਲਓ ਜੀ, ਕੰਡੀਸ਼ਨ ਚੈੱਕ ਕਰੋ ਅੰਦਰੋਂ।
ਸਤਾਈ ਹਜ਼ਾਰ ਕਿਲੋਮੀਟਰ ਚੱਲੀ ਹੈ, ਸੱਤ ਸੀਟਡ ਦੇ ਵਿੱਚ ਕਾਰ। ਆਪਾਂ ਪਹਿਲਾਂ ਵੀ ਦਿਖਾਉਣੇ ਹੁੰਨੇ ਆ ਵੀ ਸਿੰਗਲ ਸਿੰਗਲ ਸੀਟ ਦੇ ਉੱਪਰ ਵੈਂਟ ਦਿੱਤਾ ਹੋਇਆ ਜੀ ਕਾਰ ਤੇ।
ਪਿੱਛੋਂ ਦਿਖਾ ਦੇ। ਠੀਕ ਹੈ ਬਾਈ।
ਸਤਾਈ ਹਜ਼ਾਰ ਪੰਜ ਸੌ ਕਿਲੋਮੀਟਰ ਪੂਰੀ ਚੱਲੀ ਹੈ, ਡੀਜ਼ਲ ਦੇ ਵਿੱਚ ਹੈ, ਪਿਓਰ ਮੈਨੂਅਲ ਦੇ ਵਿੱਚ।
ਐਂਡਰੋਇਡ ਪਲੇਅਰ ਵਿੱਚ ਲੱਗਿਆ ਹੋਇਆ ਗੱਡੀ ਦੇ।
ਹਾਂਜੀ, ਸਟੀਅਰਿੰਗ ਦੇ ਕੰਟਰੋਲ ਲੱਗੇ ਹੋਏ ਆ, ਵਰਕਿੰਗ ਦੇ ਵਿੱਚ ਹੈ।
ਹੂੰ
ਛੇ ਏਅਰ ਬੈਗ ਵਾਲਾ ਮਾਡਲ ਹੈ ਡੀਜ਼ਲ ਦੇ ਵਿੱਚ।
ਠੀਕ ਹੈ ਵੀਰੇ।
ਕਾਰ ਸ਼ੋਰੂਮ ਦੇ ਵਿੱਚੋਂ ਲੈਣੀ ਹੋਵੇ, ਮਿਲੇਗੀ ਸਵਾ ਪੰਦਰਾਂ ਲੱਖ ਰੁਪਏ ਦੀ। ਆਪਣੇ ਕੋਲ ਸਿੰਗਲ ਪੀਸ ਹੀ ਹੈ। ਯੈਸ ਵਾਲਾ ਪ੍ਰਾਈਸ ਹੈ ਤੇਰਾਂ ਲੱਖ ਰੁਪਈਆ। ਬਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ ਜੀ।
ਇੱਕ ਲੱਖ ਡਾਊਨ ਪੇਮੈਂਟ ਲੈ ਕੇ Ganpati Car Bazar ਆ ਜਾਓ।
ਸੈਕਿੰਡ ਗੱਲ ਇਹ ਹੈ, ਕਾਰ ਕਿਸੇ ਨੇ ਪ੍ਰਾਈਵੇਟ ਲੈਣੀ ਹੈ, ਕਮਰਸ਼ੀਅਲ ਲੈਣੀ ਹੈ, ਐਵਰੇਜ ਪੱਚੀ ਦੀ ਹੈ ਡੀਜ਼ਲ ਦੇ ਉੱਪਰ।
ਹੂੰ
ਕੋਈ ਕਾਰ ਇਸ ਬਜਟ ਦੇ ਵਿੱਚ ਪੱਚੀ ਮਾਡਲ ਕਾਰ ਨਹੀਂ ਮਿਲੇਗੀ ਜਿਹਦੀ ਪੱਚੀ ਦੀ ਮਾਈਲੇਜ ਹੋਵੇ ਤੇ ਮੰਨ ਲਓ ਇਸ ਭਾਅ ਦੇ ਵਿੱਚ ਕਾਰ ਮਿਲ ਜੇ ਸੱਤ ਸੀਟਡ।
ਹੂੰ ਸੱਤ ਤੇ ਸੱਤ ਸੀਟਰ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਅੱਗੇ ਆ ਗਈ ਬਾਈ ਜੀ ਵਰਨਾ।
ਵਰਨਾ ਆ ਗਈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਪੈਂਹਠ ਛਿਆਹਠ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ, ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ।
ਠੀਕ ਹੈ।
ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਹੈ, ਸਨਰੂਫ ਵਾਲੀ।
ਠੀਕ ਹੈ ਜੀ।
ਡੀਜ਼ਲ ਕਾਰਾਂ ਨਵੀਆਂ ਹੁਣ ਬੰਦ ਹੋ ਚੁੱਕੀਆਂ, ਪੈਟਰੋਲ ਹੀ ਮਿਲਦੀਆਂ।
ਹੂੰ ਬਿਲਕੁਲ।
ਜਿਹੜੇ ਭਰਾ ਡੀਜ਼ਲ ਕਾਰ ਨੂੰ ਪ੍ਰੈਫਰੈਂਸ ਦਿੰਦੇ ਆ, ਆਪਣੇ ਕੋਲ ਆ ਕੇ ਕਾਰ ਪਰਚੇਜ਼ ਕਰ ਸਕਦੇ ਆ। ਇਹਦੇ ਵਿੱਚ push button start, cruise control, steering control, automatic climate control, sunroof ਤੱਕ ਸਾਰੇ ਫੀਚਰ ਕਾਰ ਦੇ ਵਿੱਚ ਆ ਜਾਂਦੇ ਆ ਜੀ।
ਠੀਕ ਹੈ। ਇਹਦਾ ਕੀ ਰੇਟ ਹੈ ਵੀਰੇ?
ਇਹ ਯੈਸ ਨੋ ਵਾਲਾ ਪ੍ਰਾਈਸ ਹੈ ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਿਆ।
ਹੂੰ
ਦਸ ਲੱਖ ਰੁਪਏ ਤੱਕ ਦਾ ਆਪਾਂ ਇਸ ਕਾਰ ਦੇ ਉੱਪਰ ਲੋਨ ਕਰ ਦਿਆਂਗੇ। ਕੰਡੀਸ਼ਨ ਉਹੀ ਹੈ ਵੀ ਬੰਦੇ ਦਾ ਸਿਬਲ ਓਕੇ ਹੋਣਾ ਚਾਹੀਦਾ, ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ ਲੋਨ ਦੀ।
ਜੀ। ਇੱਕ ਲੱਖ ਪੈਂਤੀ ਹਜ਼ਾਰ ਡਾਊਨ ਪੇਮੈਂਟ ਨਾਲ ਕੰਮ ਚੱਲ ਜੂ ਜੇ ਤੁਹਾਡੀ ਐਲੀਜੀਬਿਲਟੀ ਬਣਦੀ ਆ। ਅੱਗੇ ਕੀਆ ਦੀ ਸੈਲਟੋਸ ਖੜੀ ਆ।
ਕੀਆ ਦੀ ਸੈਲਟੋਸ ਆ ਗਈ ਜੀ, ਰਜਿਸਟਰਡ ਦੋ ਹਜ਼ਾਰ ਤੇਈ ਹੈ, ਮੈਨੂਫੈਕਚਰਿੰਗ ਦੋ ਹਜ਼ਾਰ ਬਾਈ ਦੀ ਹੈ, ਸੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਹੂੰ ਠੀਕ ਹੈ। ਠੀਕ ਹੈ।
ਫੁੱਲ ਇੰਸ਼ੋਰਡ ਹੈ ਕਾਰ ਦਾ ਦਸੰਬਰ ਤੱਕ, ਨਵੇਂ ਟਾਇਰ ਹੈ ਯੋਕੋਹਾਮਾ ਦੇ। ਇੰਟੀਰੀਅਰ ਦੀ ਵੀਰ ਨੂੰ ਕਹੂੰਗਾ ਚੈੱਕ ਕਰਾਓ, ਸ਼ੋਰੂਮ ਦਾ ਮਤਲਬ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ।
ਲਓ ਜੀ, ਕਰੋ ਚੈੱਕ।
ਫੀਚਰ ਇਹਦੇ ਵਿੱਚ ਵੀ ਸਾਰੇ ਆ ਜਾਂਦੇ, touch panel, push button start, cruise control, six air bag, sunroof, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਆ ਕਾਰ ਦੇ।
ਹੂੰ sunroof. ਤੇ ਇਹਦਾ ਕੀ ਰੇਟ ਆ ਵੀਰੇ?
ਇਹ ਕਾਰ ਦਾ ਯੈਸ ਨੋ ਵਾਲਾ ਛੋਟਾ ਜਿਹਾ ਇੱਕੋ ਹੀ ਪ੍ਰਾਈਸ ਹੈ ਜੀ, ਸਾਢੇ ਤੇਰਾਂ ਲੱਖ ਰੁਪਈਆ।
ਠੀਕ ਹੈ।
ਬਾਰਾਂ ਤੋਂ ਸਾਢੇ ਬਾਰਾਂ ਲੱਖ ਰੁਪਏ ਤੱਕ ਦੇ ਇਸ ਕਾਰ ਦੇ ਉੱਪਰ ਵੀ ਲੋਨ ਕਰਾ ਦਿਆਂਗੇ ਜੀ।
ਹੂੰ
ਸਿਰਫ ਲੱਖ ਰੁਪਈਆ ਡਾਊਨ ਪੇਮੈਂਟ ਲਿਆਉਣੀ ਪਊਗੀ, ਆਪਾਂ ਕਾਰ ਲੋਨ ਤੇ ਦਵਾ ਦਿਆਂਗੇ।
ਠੀਕ ਹੈ ਵੀਰੇ। ਤੇ ਅੱਗੇ ਖੜੀ ਆ ਬਾਈ ਜੀ ਕਰੇਟਾ, ਦੱਸੋ।
ਇਹ ਆ ਗਈ ਸਾਡੀ ਦੁਕਾਨ ਦਾ ਨਗੀਨਾ ਪੀਸ, ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਚੱਲੀ ਹੈ ਸਿਰਫ ਵੀਹ ਹਜ਼ਾਰ।
ਹੂੰ ਠੀਕ ਹੈ।
ਪੈਨੋਰਾਮਿਕ ਸਨਰੂਫ ਵਾਲੀ ਐਸ ਐਕਸ ਪਿਓਰ ਵੇਰੀਐਂਟ ਦੇ ਵਿੱਚ ਕਾਰ ਹੈ, ਪੀਬੀ ਉੱਨੀ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ
ਅਸੈਸਰੀ ਦੀ ਗੱਲ ਕਰਾਂਗੇ, ਅਠਾਰਾਂ ਇੰਚੀ ਦਾ ਪਲਾਟੀ ਦੇ ਲੋਏ ਟਾਇਰ ਹੀ ਲੱਗੇ ਨੂੰ ਜੀ।
ਜੀ।
ਸੀਟ ਕਵਰ ਬਕਟ ਵਾਲੇ ਬਿਲਕੁਲ ਨਵੇਂ ਹੈ, ਐਂਪ ਵੂਫਰ ਲੱਗਾ ਵਾ ਕਾਰ ਦੇ ਵਿੱਚ।
ਠੀਕ ਹੈ।
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਚੌਦਾਂ ਲੱਖ ਤੇ ਦਸ ਹਜ਼ਾਰ ਰੁਪਿਆ।
ਹੂੰ
ਬਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ ਜੀ ਆਪਾਂ।
ਦੋ ਲੱਖ ਦਸ ਹਜ਼ਾਰ ਰੁਪਇਆ ਲੈ ਕੇ ਉਹਨਾਂ ਤੇ ਗੱਡੀ ਹੈਗੀ ਆ ਬਾਈ ਡੀਜ਼ਲ ਦੀ ਐਸ ਐਕਸ ਕਰੇਟਾ ਵੱਡੇ ਸਨਰੂਫ ਵਾਲੀ।
ਰਿਕੋ ਇਹਦੀ ਗਰੰਟੀ ਰਿਟਰਨ ਦੇ ਵਿੱਚ ਲਿਖ ਕੇ ਦਿੱਤੀ ਜਾਊਗੀ। ਜੇ ਇੱਕ ਕਿਲੋਮੀਟਰ ਵੀ ਮੀਟਰ ਟੈਂਪਰ ਨਿਕਲਦਾ, ਕੋਈ ਪੀਸ ਕਾਰ ਦਾ ਪੇਂਟ ਨਿਕਲਦਾ, ਤਾਂ ਪੰਦਰਾਂ ਦਿਨਾਂ ਦੇ ਵਿੱਚ ਪੇ ਬੈਕ ਸਾਡੀ ਗਰੰਟੀ ਹੈ ਜੀ।
ਹੂੰ ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਵੈਨਿਊ, ਲੋ ਬਜਟ ਦੇ ਵਿੱਚ ਹੀ ਦੇ ਦੇਣੀ ਆ ਕਾਰ ਇਹ।
ਦੋ ਹਜ਼ਾਰ ਵੀਹ ਦੇ ਵਿੱਚ ਰਜਿਸਟਰਡ ਹੈ ਜੀ।
ਜੀ।
ਵਕੀਲ ਦੀ ਕਾਰ ਹੈ, ਮਾਡਲ ਹੈ ਦੋ ਹਜ਼ਾਰ ਉੱਨੀ, ਐਸ ਐਕਸ ਵੇਰੀਐਂਟ ਦੇ ਵਿੱਚ ਹੈ, ਪੈਟਰੋਲ ਦੇ ਵਿੱਚ।
ਹੂੰ ਠੀਕ ਹੈ, ਠੀਕ ਹੈ।
ਫੀਚਰ ਇਹਦੇ ਵਿੱਚ ਵੀ ਸਾਰੇ ਆ ਜਾਂਦੇ ਆ, sunroof, steering control, touch panel, alloy wheel, projector ਲਾਈਟਾਂ, ਹਰ ਫੀਚਰ ਇਹਦੇ ਵਿੱਚ ਆ ਜਾਂਦਾ।
ਹੂੰ ਲਓ ਜੀ, ਕਰੋ ਚੈੱਕ ਕੰਡੀਸ਼ਨ ਅੰਦਰੋਂ।
ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਮੈਟਿੰਗ ਹੋਈ ਵੀ ਹੈ, ਸੀਟ ਕਵਰ ਜਮਾ ਨਵੇਂ ਹੈ, ਬਹੁਤ ਵਧੀਆ ਸਾਂਭ ਸੰਭਾਈ ਨਾਲ ਕਾਰ ਚੱਲੀ ਵੀ, ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ, ਬੀਮਾ ਇਹਦਾ ਫੁੱਲ ਹੈ।
ਹੂੰ ਠੀਕ ਹੈ ਵੀਰੇ।
ਪਹਿਲੇ ਨਾਂ ਦੀ ਕਾਰ ਹੈ। ਯੈਸ ਵਾਲਾ ਪ੍ਰਾਈਸ ਆਈ, ਨੋ ਬਾਰਗੇਨਿੰਗ ਵਾਲਾ, ਛੇ ਲੱਖ ਪਚਾਸੀ ਹਜ਼ਾਰ ਰੁਪਿਆ, ਸੌ ਪਰਸੈਂਟ ਤੱਕ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ ਜੀ ਆਪਾਂ।
ਛੇ ਲੱਖ ਪਚਾਸੀ ਹਜ਼ਾਰ ਦੀ ਗੱਡੀ ਮਿਲ ਜੂ ਤੇ ਸਾਰੇ ਦਾ ਸਾਰੇ ਲੋਨ ਹੋ ਜੂ, ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲਿਓ।
ਲੋਨ ਜੇ ਬੰਦੇ ਐਲੀਜੀਬਿਲਟੀ ਸਹੀ ਹੈ ਇਸ ਕਾਰ ਦੇ ਉੱਪਰ ਆਪਾਂ ਅੱਠ ਲੱਖ ਦਾ ਵੀ ਲੋਨ ਕਰਾ ਦਿਆਂਗੇ ਜੀ, ਵਾਧੇ ਰੁਪਈਏ ਦੇ ਦਿਆਂਗੇ ਬੰਦੇ ਨੂੰ।
ਅੱਠ ਲੱਖ ਦਾ ਵੀ। ਆਏ ਹਾਏ ਹਾਏ।
ਹਾਂਜੀ ਹਾਂਜੀ
ਲਓ ਜੀ, ਸਵਾ ਲੱਖ ਰੁਪਏ ਚਾਹੇ ਨਾਲ ਲੈ ਜਾਓ ਗੱਡੀ ਦੇ।
ਹਾਂਜੀ।
ਤੇ ਅੱਗੇ ਬਾਈ ਜੀ ਖੜੀ ਆ ਪੇਡ ਨੰਬਰ ਵਾਲੀ ਥਾਰ।
ਦੋ ਹਜ਼ਾਰ ਤੇਈ ਮਾਡਲ ਹੈ, ਸ਼ੋਰੂਮ ਕੰਡੀਸ਼ਨ ਦੀ ਥਾਰ ਆ, ਸਿੰਗਲ ਇੰਚ ਵੀ ਸਕ੍ਰੈਚ ਨਹੀਂ, ਅਠਾਰਾਂ ਸੌ ਨੰਬਰ ਹੈ ਮੋਹਾਲੀ ਦਾ, ਚੱਲੀ ਹੈ ਸਿਰਫ ਉੱਨੀ ਹਜ਼ਾਰ ਕਿਲੋਮੀਟਰ, ਪਹਿਲੇ ਨਾਂ ਦੀ ਥਾਰ ਹੈ।
ਹੂੰ ਜੀ, ਠੀਕ ਹੈ, ਠੀਕ ਹੈ। ਹੂੰ
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਬਾਰਾਂ ਲੱਖ ਨੱਬੇ ਹਜ਼ਾਰ ਰੁਪਿਆ।
ਬਾਰਾਂ ਲੱਖ ਤੇ ਨੱਬੇ ਹਜ਼ਾਰ। ਕਰੋ ਜੀ ਚੈੱਕ, ਗੱਡੀ ਜਮਾ ਨਵੀਂ।
ਨੀਟ ਐਂਡ ਕਲੀਨ ਇੰਟੀਰੀਅਰ ਹੈ, ਉੱਨੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ, ਸਿੰਗਲ ਇੰਚ ਵੀ ਪੇਂਟ ਨਿਕਲੇ, ਕਿਲੋਮੀਟਰ ਮੀਟਰ ਬੈਕ ਨਿਕਲੇ ਤਾਂ ਪੇ ਬੈਕ ਗਾਰੰਟੀ ਹੈ ਜੀ ਪੰਦਰਾਂ ਦਿਨਾਂ ਦੇ ਵਿੱਚ।
ਹੂੰ ਠੀਕ ਹੈ। ਤੇ ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸਿਓ
ਨੋਵਾ ਕ੍ਰਿਸਟਾ ਦੋ ਹਜ਼ਾਰ ਉੱਨੀ ਮਾਡਲ ਹੈ, ਜ਼ੀਰੋ ਜ਼ੀਰੋ ਬਹੱਤਰ ਪੇਡ ਨੰਬਰ ਹੈ, ਚੱਲੀ ਹੈ ਸਿਰਫ ਛੱਤੀ ਹਜ਼ਾਰ।
ਜੀ। ਹੂੰ
ਇਹਦੀ ਗਾਰੰਟੀ ਦੱਸਣਗੇ ਟਾਇਰ, ਵੀਰ ਨੂੰ ਕਹੂੰਗਾ ਚੈੱਕ ਕਰਵਾ ਦੇ, ਟਾਇਰਾਂ ਦਾ ਮਾਰਕਾ ਵੀ ਨਾਲ ਦਾ ਜੀ,
ਓਕੇ, ਨਾਲ ਦੇ ਟਾਇਰਾਂ 'ਚ ਗੱਡੀ,
ਪੰਜੋ ਟਾਇਰ ਨਾਲ ਦੇ ਹੈ, ਛੱਤੀ ਹਜ਼ਾਰ ਚੱਲੀ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ ਗੱਡੀ ਦਾ।
ਬਹੁਤ ਸਾਫ਼ ਸੁਥਰੀ ਤੇ ਨਵੀਂ ਕਾਰ ਆ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਬਾਈ।
ਵੀਰ ਨੂੰ ਕਹੂੰਗਾ ਅੰਦਰ ਬਹਿ ਕੇ ਚੈੱਕ ਕਰਾਵੇ, ਸਾਰੇ ਸੀਟਾਂ ਸੂਟਾਂ ਬਿਲਕੁਲ ਨਵੀਆਂ, ਪੰਨੇ ਪੁੰਨੇ ਉਵੇਂ ਹੀ ਚੜੇ ਹੋਏ ਆ ਸਨਸ਼ੀਲਡ ਵਗੈਰਾ ਤੇ।
ਲਓ ਜੀ, ਕਰੋ ਚੈੱਕ। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਯੈਸ ਵਾਲਾ ਪ੍ਰਾਈਸ ਹੈ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ, ਪੰਦਰਾਂ ਲੱਖ ਰੁਪਏ ਤੱਕ ਦਾ ਗੱਡੀ ਉੱਪਰ ਆਪਾਂ ਬੈਂਕ ਤੋਂ ਕਰਾ ਦਿਆਂਗੇ ਲੋਨ।
ਅਠਾਰਾਂ ਲੱਖ ਪੰਜਾਹ ਹਜ਼ਾਰ,
ਹਾਂਜੀ,
ਸਾਢੇ ਤਿੰਨ ਲੱਖ ਰੁਪਇਆ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜਾਊ।
ਤੇ ਅੱਗੇ ਬਾਈ ਜੀ ਬ੍ਰਿਜਾ ਖੜੀ ਆ ਨਵੀਂ ਸ਼ੇਪ ਵਾਲੀ।
ਦੋ ਹਜ਼ਾਰ ਤੇਈ ਮਾਡਲ ਹੈ, ਸਮਾਰਟ ਹਾਈਬ੍ਰਿਡ ਹੈ ਜੀ, ਪੈਟਰੋਲ ਪੈਟਰੋਲ ਵਾਲੀ ਕਾਰ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਡੀਜ਼ਲ ਕਾਰਾਂ ਨਹੀਂ ਆਈਆਂ।
ਹੂੰ ਠੀਕ ਹੈ, ਠੀਕ ਹੈ। ਡੀਜ਼ਲ ਬੰਦ ਹੋ ਗਿਆ, ਹਾਂਜੀ।
ਨਵੀਂ ਸ਼ੇਪ ਦੀ ਹੈ, ਪਟਿਆਲੇ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ।
ਹੂੰ
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ।
ਉਨੱਤੀ ਹਜ਼ਾਰ। ਲਓ ਜੀ।
ਮੀਟਰ ਦੇ ਵਿੱਚ ਵੀਰ ਨੂੰ ਕਹੂੰਗਾ ਚੈੱਕ ਕਰਾਵੇ, ਸਮਾਰਟ ਹਾਈਬ੍ਰਿਡ ਦਾ ਲਿਖਿਆ ਆਂਦਾ ਜੀ, ਕੱਲਾ ਮਗਰ ਸਟicker ਨਹੀਂ ਲੱਗਿਆ ਹੈਗਾ।
ਹੂੰ
ਆਟੋਮੈਟਿਕ ਕਲਾਈਮੇਟ ਕੰਟਰੋਲ, ਸਟੀਅਰਿੰਗ ਤੇ ਬਟਨ, ਟੱਚ ਪੈਨਲ, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਜੀ,
ਸੀਟ ਐਡਜਸਟੇਬਲ ਆਉਂਦੀ ਹੈ, ਸੀਟ ਕਵਰ ਲੈਦਰ ਦੇ ਚੜੇ ਹੋਏ ਆ, ਪਹਿਲੇ ਨਾਂ ਦੀ ਕਾਰ ਆ।
ਠੀਕ ਹੈ
ਆਹ ਦੇਖੋ ਜੀ ਸਮਾਰਟ ਹਾਈਬ੍ਰਿਡ, ਜਿਹਦੀ ਐਵਰੇਜ ਜ਼ਿਆਦਾ ਹੁੰਦੀ ਹੈ ਜੀ।
ਜੀ, ਬਿਲਕੁਲ। ਹੂੰ ਤੇ ਇਹਦਾ ਕੀ ਰੇਟ ਆ ਵੀਰੇ?
ਆਲ ਓਰੀਜਨਲ ਇਹ ਕਾਰ ਯੈਸ ਨੋ ਵਾਲਾ ਪ੍ਰਾਈਸ ਹੈ ਜੀ ਅੱਠ ਲੱਖ ਪਚਾਸੀ ਹਜ਼ਾਰ ਰੁਪਿਆ, ਅੱਠ ਲੱਖ ਰੁਪਏ ਤੱਕ ਦਾ ਗੱਡੀ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ, ਸਿਰਫ ਪਚਾਸੀ ਹਜ਼ਾਰ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਹੂੰ ਲਓ ਜੀ, ਪਚਾਸੀ ਹਜ਼ਾਰ ਲੈ ਆਓ ਤੇ ਗੱਡੀ ਦੇ ਤੁਹਾਨੂੰ ਮਾਲਕ ਬਣਾ ਦਾਂਗੇ। ਅੱਗੇ ਖੜੀ ਆ ਬਾਈ ਜੀ ਵਰਨਾ, ਇਹ ਵੀ ਡੀਜ਼ਲ ਵਾਲੀ ਆ ਵੀਰੇ?
ਇਹ ਹੈ ਜੀ ਤੋਹਫਾ ਪੀਸ ਵਰਨਾ ਦੋ ਹਜ਼ਾਰ ਇੱਕੀ ਮਾਡਲ। ਹੁਣ ਤੁਸੀਂ ਕਹੋਗੇ ਤੋਹਫਾ ਪੀਸ ਕਿਉਂ ਕਹਿੰਦਾ?
ਠੀਕ ਹੈ।
ਤੋਹਫਾ ਪੀਸ ਤਾਂ ਕਹਿੰਦੇ ਕਿਉਂਕਿ ਚੱਲੀ ਸਿਰਫ ਪੱਚੀ ਹਜ਼ਾਰ ਕਿਲੋਮੀਟਰ ਹੈ, ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਵਰਨਾ ਡੀਜ਼ਲ ਵਾਲੀ।
ਹੂੰ ਠੀਕ ਹੈ।
ਡੇਰਾ ਬੱਸੀ ਦਾ ਨੰਬਰ ਹੈ ਪੀ ਬੀ ਸੱਤਰ ਜੀ ਬਿਆਲੀ ਇਕਹੱਤਰ।
ਜੀ।
ਰਿਕਾਰਡ ਚੈੱਕ ਕਰਵਾ ਕੇ ਬੰਦਾ ਲੈਣ ਆ ਸਕਦਾ। ਵੀਰ ਨੂੰ ਕਹੂੰਗਾ ਅੰਦਰੋਂ ਇੰਟੀਰੀਅਰ ਚੈੱਕ ਕਰਾਵੇ।
ਲੈ ਵੀ।
ਟਾਇਰਾਂ ਦੇ ਮਾਰ ਕੇ ਨਾਲ ਦੇ ਆ, ਟਾਇਰ ਪਏ ਆ ਸੱਤਰ ਪਝੱਤਰ ਪੈਸੇ।
ਹੂੰ ਠੀਕ ਹੈ ਵੀਰੇ। ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਸਨਰੂਫ ਵਾਲੀ ਕਾਰ ਹੈ, ਐਸ ਐਕਸ ਵੇਰੀਐਂਟ। ਤੇ ਵੀਰ ਜੀ, ਤੇ ਰੇਟ ਵੀਰੇ?
ਐਸ ਐਕਸ ਦੇ ਵਿੱਚ ਆ, ਡੀਜ਼ਲ ਵੇਰੀਐਂਟ ਹੈ ਜੀ। ਬ੍ਰਿਜਸਟੋਨ ਦੇ ਨਾਲ ਦੇ ਟਾਇਰ ਆ ਜੀ। ਮਾਰ ਕੇ ਇਹਦੇ ਵੀ ਚੈੱਕ ਕਰਵਾ ਕੇ ਦੇਵਾਂਗੇ ਦੋ ਹਜ਼ਾਰ ਇੱਕੀ ਦੇ।
ਠੀਕ ਹੈ।
ਰੇਟ ਇਹਦਾ ਇੱਕੋ ਹੀ ਹੈ ਯੈਸ ਨੋ ਵਾਲਾ, ਬਾਰਾਂ ਲੱਖ ਰੁਪਈਆ।
ਬਾਰਾਂ ਲੱਖ।
ਦਸ ਲੱਖ ਦਾ ਲੋਨ ਕਰਾ ਦਿਆਂਗੇ। ਅਗਲੇ ਬੰਪਰ ਦੀ ਚੁੰਡ ਤੋਂ ਲੈ ਕੇ ਮਗਰਲੇ ਬੰਪਰ ਦੀ ਚੁੰਡ ਤੱਕ ਕਿਤੋਂ ਪੇਂਟ ਹੋਵੇ ਤਾਂ ਸਾਡੀ ਪੇ ਬੈਕ ਗਾਰੰਟੀ ਹੈ ਪੰਦਰਾਂ ਦਿਨਾਂ ਦੀ।
ਹਾਂ, ਪੰਦਰਾਂ ਦਿਨਾਂ ਦੇ ਵਿੱਚ ਜੇ ਤੁਹਾਨੂੰ ਕਿਤੇ ਲੱਭ ਗਿਆ ਵੀ ਪੇਂਟ ਹੋਈ ਹੋਈ ਹੈ, ਪੈਸੇ ਵਾਪਸ, ਗੱਡੀ ਵਾਪਸ।
ਹਾਂਜੀ,
ਤੇ ਅੱਗੇ ਬਾਈ ਜੀ ਗੱਡੀ ਖੜੀ ਆ ਆਈ ਟਵੰਟੀ
ਆਈ ਟਵੰਟੀ ਹੈ, ਦੋ ਹਜ਼ਾਰ ਉੱਨੀ ਮਾਡਲ।
ਜੀ।
ਇਹ ਵੀ ਕਾਰ ਤੋਹਫਾ ਹੀ ਹੈ, ਓਰੀਜਨਲ ਇਹਦੀ ਗਾਰੰਟੀ ਹੈ।
ਹੂੰ
ਪੈਟਰੋਲ ਦੇ ਵਿੱਚ ਹੈ, ਪੁਸ਼ ਬਟਨ ਵਾਲੀ, ਪ੍ਰੋਜੈਕਟਰ ਲਾਈਟਾਂ ਵਾਲੀ।
ਠੀਕ ਹੈ।
ਚੱਲੀ ਹੈ ਬਾਈ ਹਜ਼ਾਰ।
ਸਿਰਫ ਬਾਈ ਹਜ਼ਾਰ, ਕੀ ਬਾਤ।
ਇਹਦਾ ਵੀ ਸਬੂਤ ਦੇਵਾਂਗੇ ਬਾਈ ਹਜ਼ਾਰ ਚੱਲੀ ਦਾ।
ਹੂੰ
ਸਬੂਤ ਇਨ ਸੈਂਸ ਇਹ ਦੇਵਾਂਗੇ, ਟਾਇਰਾਂ ਦੇ ਮਾਰ ਕੇ, ਸਰਵਿਸ ਰਿਕਾਰਡ, ਇੰਟੀਰੀਅਰ, ਕੱਲੀ ਕੱਲੀ ਚੀਜ਼ ਬੋਲ ਕੇ ਦੱਸੂਗੀ ਵੀ ਮੈਂ ਨਹੀਂ ਚੱਲੀ ਆ ਕਾਰ।
ਹੂੰ ਬਿਲਕੁਲ ਬਾਈ।
ਇਹ ਚ ਛੇ air bag, touch panel, push button start, diamond cut alloy wheel, back wiper, back camera, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਹੂੰ ਤੇ ਰੇਟ ਕੀ ਆ ਫਿਰ?
ਇਹਦਾ ਰੇਟ ਹੈ ਯੈਸ ਨੋ ਵਾਲਾ ਛੇ ਲੱਖ ਤੇ ਨੱਬੇ ਹਜ਼ਾਰ ਰੁਪਿਆ।
ਜੀ।
ਛੇ ਲੱਖ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਅੱਗੇ ਆ ਗਈ ਬਾਈ ਜੀ ਕਵਿਡ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਹੈ, ਪੈਟਰੋਲ ਮੈਨੂਅਲ ਗੇਅਰ ਦੇ ਵਿੱਚ ਹੈ, ਅੱਠ ਸੌ ਸੀਸੀ ਇੰਜਨ ਵਾਲੀ ਹੈ ਜੀ ਇਹ ਕਾਰ।
ਹਾਂਜੀ, ਠੀਕ ਹੈ।
ਦੂਜੇ ਨਾਂ ਦੀ ਹੈ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈ।
ਹੂੰ
ਕਾਰ ਚੱਲੀ ਹੈ ਸਿਰਫ ਅਠੱਤੀ ਹਜ਼ਾਰ ਕਿਲੋਮੀਟਰ।
ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ, ਕੰਡੀਸ਼ਨ ਜਮਾ ਬ੍ਰੈਂਡ ਨਿਊ ਆ, ਕਰੋ ਚੈੱਕ। ਤੇ ਰੇਟ ਕੀ ਆ ਵੀਰੇ ਦਾ?
ਇਹ ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਦੀ। ਲੋਨ ਕਿੰਨੇ ਦਾ ਕਰਾ ਦੋਗੇ?
ਢਾਈ ਲੱਖ ਦਾ ਹੀ ਕਰਾ ਦਿਆਂਗੇ,
ਲਓ ਜੀ, ਸਾਰੇ ਦਾ ਸਾਰਾ ਹੀ ਲੋਨ ਹੋ ਜਾਊਗਾ ਜੇ ਤੁਹਾਡੀ ਪ੍ਰੋਫਾਈਲ ਵਧੀਆ, ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਮਿਲ ਜੂ।
ਜ਼ੀਰੋ ਡਾਊਨ ਪੇਮੈਂਟ ਤੇ ਕਾਰ ਮਿਲ।
ਤੇ ਅੱਗੇ ਆ ਗਈ ਬਾਈ ਜੀ, ਕਿਆ ਬਾਤ ਹੈ, ਸੰਧੂਰੀ ਰੰਗ ਦੀ ਸਵਿਫਟ ਕਾਰ, ਨਵੀਂ ਸ਼ੇਪ 'ਚ।
ਬਲੱਡ ਰੈੱਡ ਦੇ ਕਲਰ ਦੇ ਵਿੱਚ ਕਾਰ ਆ ਜੀ ਇਹ, ਦੋ ਹਜ਼ਾਰ ਬਾਈ ਮਾਡਲ ਹੈ, Z X I plus variant ਹੈ ਜੀ।
ਹਾਂ ਜੀ।
L X I, V X I, V X I plus, Z X I, ਇਹ Z X I plus ਹੈ, ਜਿਹਦੇ ਵਿੱਚ ਲਾਈਟਾਂ ਵੀ ਪ੍ਰੋਜੈਕਟਰ ਆ ਜਾਂਦੀਆਂ।
ਹੂੰ Z X I ਟੌਪ ਐਂਡ।
ਸਵਿਫਟ ਦੇ ਵਿੱਚ ਪ੍ਰੋਜੈਕਟਰ ਲਾਈਟਾਂ ਨਹੀਂ ਮਿਲਣਗੀਆਂ ਤੁਹਾਨੂੰ, ਡਾਇਮੰਡ ਕੱਟ ਅਲੋਏ ਵੀਲ ਨਹੀਂ ਮਿਲਣਗੇ।
ਹੂੰ
ਸਾਰਿਆਂ ਨਾਲੋਂ ਵੱਡੀ ਗੱਲ, keyless entry, cruise control, push button start, steering ਤੇ ਕੰਟਰੋਲ, ਨੈਵੀਗੇਸ਼ਨ, ਫੀਚਰਾਂ ਦੀ ਤਾਂ ਭਰਮਾਰ ਹੀ ਹੈ ਕਾਰ ਦੇ ਵਿੱਚ।
ਤੇ ਆਹ ਦੇਖੋ ਇੱਧਰ ਕੀਲੈਸ entry, ਕਰੋ ਚੈੱਕ, ਕਿਆ ਬਾਤ ਹੈ, ਐਂਡੇ ਕਰਾਇਆ ਹੋਇਆ ਹੈ। ਠੀਕ ਹੈ।
Z X I plus ਦੇ ਵਿੱਚ ਵੀ ਡੂਅਲ ਟੋਨ ਹੈ ਜੀ, ਬਲੈਕ ਛੱਤ ਵਾਲੀ।
ਹਾਂ,
ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਹੈ। ਅੱਠ ਦੋ ਦੋ ਹਜ਼ਾਰ ਬਾਈ, ਪਹਿਲੇ ਨਾਂ ਦੀ ਕਾਰ ਆ।
ਠੀਕ ਹੈ। ਹੂੰ
ਸ਼ੋਰੂਮ ਦੇ ਵਿੱਚੋਂ ਕੋਈ ਵੀ ਵੀਰ ਮੇਰਾ ਅੱਜ ਵੀ ਪਤਾ ਕਰ ਲੈ, ਕਾਰ ਨਿਕਲੂਗੀ ਦਸ ਲੱਖ ਚਾਲੀ ਹਜ਼ਾਰ ਦੀ ਨਵੀਂ ਇਹ।
ਹੂੰ
Ganpati car bazar ਯੈਸ ਨੋ ਦੇ ਵਿੱਚ ਕਾਰ ਦੇ ਦੂ ਛੇ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਸਾਢੇ ਛੇ ਲੱਖ ਦੀ।
ਲੋਨ ਸੱਤ ਲੱਖ ਦਾ ਕਰਾ ਦੂੰ।
ਪੰਜਾਹ ਹਜ਼ਾਰ ਨਾਲ।
ਪੰਜਾਹ ਹਜ਼ਾਰ ਨਾਲ ਦੇ ਦਿਆਂਗੇ। ਪਹਿਲੇ ਨਾਂ ਦੀ ਕਾਰ ਹੈ, ਫੁੱਲ ਬੀਮਾ, ਉਣੰਜਾ ਹਜ਼ਾਰ ਚੱਲੀ ਹੈ, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਚ। ਵੀਰ ਨੂੰ ਕਹੂੰਗਾ ਚਾਰੇ ਪਾਸਿਓਂ ਗੇੜਾ ਕਢਾ ਦੇ ਕਾਰ ਦੇ ਉੱਪਰ, ਸਿੰਗਲ ਵੀ ਸਕ੍ਰੈਚ ਹੈ ਨਹੀਂ ਕਾਰ ਦੇ ਉੱਪਰ।
ਹਾਂ, ਵਾਕਈ ਨਹੀਂ ਹੈਗਾ ਬਾਈ ਜੀ।
ਦੇਖੋ ਜੀ, ਰੀਪੇਂਟ ਦੀ ਤਾਂ ਦੂਰ ਦੀ ਗੱਲ ਨਾ, ਆਪਣੀ ਪੰਦਰਾਂ ਦਿਨਾਂ ਦੀ ਪੇ ਬੈਕ ਗਾਰੰਟੀ ਹੈ ਜੇ ਆਪਣੀ ਕਾਰ ਕਿਤੋਂ ਰੀਪੇਂਟ ਮਿਲੇ ਤਾਂ।
ਇਹ ਕਾਰ ਉਹ ਕਾਰ ਆ ਕਿ ਜਿਹਦੇ ਨਾਲ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਵੀ ਮਿਲੂ, ਗੱਡੀ ਤਾਂ ਮਿਲੂਗੀ ਮਿਲੂ।
ਸਿਰਫ ਉਣੰਜਾ ਹਜ਼ਾਰ ਚੱਲੀ ਹੈ।
ਹੂੰ
ਇੱਕ ਹੋਰ ਗੱਲ ਵੀਰ ਜੀ, ਦੋ ਹਜ਼ਾਰ ਉੱਨੀ ਤੋਂ ਬਾਅਦ ਡੀਜ਼ਲ ਕਾਰਾਂ ਬੰਦ ਹੋ ਗਈਆਂ ਸੀਗੀਆਂ ਜੀ।
ਬੰਦ ਹੋ ਗਈਆਂ। ਹਾਂ
ਕਈ ਵੀਰਾਂ ਨੂੰ ਨਹੀਂ ਪਤਾ, ਉਹ ਟੈਲੀਫੋਨ ਤੇ ਫੋਨ ਕਰਨਗੇ, ਬਾਈ ਡੀਜ਼ਲ ਵਾਲੀ ਹੈ। ਡੀਜ਼ਲ ਵਾਲੀ ਨਹੀਂ ਜੀ, ਪੈਟਰੋਲ ਵਾਲੀ ਕਾਰ ਹੈ ਇਹ।
ਜੀ, ਪੈਟਰੋਲ ਕਾਰ ਹੈ, ਟੌਪ ਮਾਡਲ।
ਹਾਂਜੀ, ਪੈਟਰੋਲ।
ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ
ਉਸ ਤੋਂ ਬਾਅਦ ਇੱਕ ਹੋਰ ਨਗੀਨਾ ਲਿਆਏ ਆ, ਬਾਰ੍ਹਵੇਂ ਮਹੀਨੇ ਦਾ, ਵੀਰ ਨੂੰ ਕਹੂੰਗਾ ਚੈੱਕ ਕਰਾ ਦਿਓ ਜੀ, ਪੰਦਰਾਂ ਬਾਰਾਂ ਦੋ ਹਜ਼ਾਰ ਤੇਈ,
ਜੀ। ਹੂੰ
ਆਈ ਟਵੰਟੀ ਹੈ, ਸਪੋਰਟਸ ਪਲੱਸ ਵਾਲਾ ਮਾਡਲ ਹੈ ਜੀ।
ਜੀ, ਠੀਕ ਹੈ।
ਨਵੀਂ ਸ਼ੇਪ ਵਾਲੀ ਕਾਰ ਹੈ, ਜਿਹਦੇ ਲੋਗੋ ਇੱਥੇ ਆ ਗਿਆ ਸੀ।
ਹੂੰ
ਬੰਪਰ ਟੂ ਬੰਪਰ ਓਰੀਜਨਲ ਹੈ। ਅੰਦਰੋਂ ਵੀਰ ਨੂੰ ਕਹੂੰਗਾ ਫੀਚਰ ਚੈੱਕ ਕਰਾਉਣੇ ਆ। ਛੇ ਏਅਰ ਬੈਗ ਹੈ ਇਹਦੇ ਚ।
ਜੀ,
ਚੱਲੀ ਹੈ ਇੱਕੀ ਹਜ਼ਾਰ ਕਿਲੋਮੀਟਰ।
ਕਰਾ ਵੀ check।
Cruise control, automatic climate control, touch panel, seat adjustable, back camera.
ਹੂੰ
ਨਵੇਂ ਵੀਲਾਂ ਵਾਲੀ ਚੈੱਕ ਕਰਾਓ ਜੀ, ਸਟਾਰ ਵੀਲ ਵਾਲੀ ਕਾਰ ਆ ਗਈ ਸੀ। ਇਹ ਦੋ ਹਜ਼ਾਰ ਤੇਈ ਦੇ ਲਾਸਟ ਤੇ ਹੀ ਆਈ ਹੈ ਕਾਰ ਜੀ।
ਬਿਲਕੁਲ ਠੀਕ ਹੈ।
ਜੀ ਪਹਿਲਾਂ ਆਉਂਦੀ ਸੀ ਕਾਲੇ ਵੀਲਾਂ ਵਾਲੀ, ਜਿਹਦੇ ਵਿੱਚ ਕਲਾਈਮੇਟ ਕੰਟਰੋਲ ਮੈਨੂਅਲ ਹੁੰਦਾ ਸੀ ਸਪੋਰਟਸ।
ਹੂੰ ਠੀਕ ਹੈ।
ਇਹ ਸਪੋਰਟਸ ਪਲੱਸ ਦੇ ਵਿੱਚ ਕਾਰ ਆਈ ਹੈ।
ਹੂੰ
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਆ ਸੱਤ ਲੱਖ ਰੁਪਈਆ।
ਸੱਤ ਲੱਖ,
ਜਿੰਨੀਆਂ ਤੁਸੀਂ ਵੀਡੀਓ ਦੇਖ ਲਓ, ਕੋਈ ਸਵਾ ਸੱਤ, ਸਾਢੇ ਸੱਤ ਤੋਂ ਘੱਟ ਪੈਸੇ ਨਹੀਂ ਮੰਗੂਗਾ। ਤੇਈ ਦੇ ਬਾਰ੍ਹਵੇਂ ਮਹੀਨੇ ਦੀ ਕਾਰ ਤੁਹਾਨੂੰ ਸੱਤ ਲੱਖ ਦੀ ਕਾਰ ਦੇ ਦਿਆਂਗੇ, ਸੱਤ ਲੱਖ ਦਾ ਹੀ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਕਿਆ ਬਾਤ ਹੈ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਗਰੰਟੀ ਆਪਣੀ ਬੰਪਰ ਟੂ ਬੰਪਰ ਰਿਟਰਨ ਦੇ ਵਿੱਚ ਹੈ। ਜੇ ਕਾਰ ਆਪਣੀ ਪੇਂਟ ਨਿਕਲਦੀ ਹੈ, ਐਕਸੀਡੈਂਟ ਨਿਕਲਦੀ ਹੈ, ਮੀਟਰ ਬੈਕ ਨਿਕਲਦਾ, ਤਾਂ ਪੰਦਰਾਂ ਡੇਜ਼ ਦੇ ਵਿੱਚ ਪੇ ਬੈਕ ਗਰੰਟੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਡਿਜ਼ਾਇਰ ਕਾਰ
ਦੋ ਹਜ਼ਾਰ ਪੰਦਰਾਂ ਦੇ ਬਾਰ੍ਹਵੇਂ ਮਹੀਨੇ ਦੀ ਕਾਰ ਹੈ ਜੀ।
ਜੀ।
ਲੋਕਾਂ ਦੇ ਲੋਕ ਆਉਂਦੇ ਆ, ਫੋਨ ਵੀ ਆਉਂਦਾ ਲੋਕਾਂ ਦਾ, ਬਾਈ ਪੈਸੇ ਜ਼ਿਆਦਾ ਮੰਗਦੇ ਹੋ।
ਹੂੰ
ਪੈਸੇ ਜ਼ਿਆਦਾ ਮੰਗਣ ਦਾ ਕਾਰਨ ਇਹ ਹੈ ਜੀ, ਕਾਰ ਸਾਡੀ ਐਕਸਟਰਾ ਆਰਡੀਨਰੀ ਹੈ।
ਹੂੰ
ਕਾਰ ਪੰਦਰਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦੀ ਹੈ, ਚੱਲੀ ਅਠਾਹਠ ਹਜ਼ਾਰ ਹੈ।
ਠੀਕ ਹੈ।
ਨਵੇਂ ਟਾਇਰ, ਨਵੀਂ ਬੈਟਰੀ, ਨਵੇਂ ਸੀਟ ਕਵਰ।
ਹੂੰ
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਓ, ਅੰਦਰੋਂ ਬਿਲਕੁਲ ਨਵਾਂ।
ਠੀਕ ਹੈ ਜੀ, ਕਰੋ ਚੈੱਕ ਵੀ।
ਨਵੇਂ ਟਾਇਰ, ਇੰਟੀਰੀਅਰ ਚੈੱਕ ਕਰਾਓ, ਮੀਟਰ ਚੈੱਕ ਕਰਾਓ।
ਹੂੰ
ਸੱਤਰ ਮੈਟ ਹੈ ਇਹਦੇ ਚ, ਸੀਟ ਕਵਰ ਨਵੇਂ ਹੈ, ਸਾਰੀ ਕਾਰ ਸੀਲਡ ਹੈ।
ਜੀ।
ਵੀਰ ਨੂੰ ਕਹੂੰਗਾ ਅੰਦਰੋਂ ਆਪਾਂ ਜਿਹੜੀ ਚੀਜ਼ ਮੇਨ ਚੈੱਕ ਕਰਾਉਣੀ ਹੈ, ਕੋਈ ਸਟੀਅਰਿੰਗ ਵੀਲ ਨਹੀਂ ਘਸਿਆ, ਕੋਈ ਲੋਗੋ ਨਹੀਂ ਘਸਿਆ, ਕੋਈ ਗੇਅਰ ਮੁੱਠਾ ਨਹੀਂ ਘਸਿਆ।
ਹੂੰ
ਕੋਈ ਇਹ ਚੀਜ਼ਾਂ ਨਵੀਆਂ ਸਾਬਤ ਕਰਦੇ ਪਾਈਆਂ ਤਾਂ ਵੀ ਕਾਰ ਫ੍ਰੀ ਦੇ ਦਿਆਂਗੇ ਆਪਾਂ।
ਹੂੰ
ਹੋਰ ਆਪਾਂ ਚੀਜ਼ ਇੰਜਨ ਦੀ ਚੈੱਕ ਕਰਾਉਣੇ, ਆ ਜਾਓ ਜੀ।
ਕਰਾ ਵੀ ਚੈੱਕ।
ਦੋ ਹਜ਼ਾਰ ਪੰਦਰਾਂ ਦੇ ਨਾਲ ਦੀਆਂ ਲਾਈਟਾਂ ਜੀ, ਦੋਨੋਂ ਉਧਰਲੀ ਵੀ ਚੈੱਕ ਕਰਾ ਲਓ।
ਹੂੰ
ਦੋ ਹਜ਼ਾਰ ਪੰਦਰਾਂ ਦੀ ਲਾਈਟ ਹੈ ਦੋ ਹਜ਼ਾਰ ਪੰਦਰਾਂ ਦੀ ਆਹੀ ਲਾਈਟ ਹੈ।
ਜੀ।
ਕਿਸੇ ਲਾਈਟ ਨੂੰ ਕਾਵੀਆ ਨਹੀਂ ਲੱਗਿਆ ਵਾ ਸਾਫ਼ ਕਰਨ ਨੂੰ।
ਹੂੰ
ਕੱਲਾ ਕੱਲਾ ਸਟicker ਨਾਲ ਦਾ, ਕੋਈ ਨਟ ਨੂੰ ਚਾਬੀ ਨਹੀਂ ਲੱਗਿਆ। ਵੀ ਸਟicker ਵੀਰ ਨੂੰ ਕਹੋ ਚੈੱਕ ਕਰਾ ਦੇ, ਕੱਲੇ ਕੱਲੇ ਨਾਲ ਦੇ ਸਟicker ਆ ਯਾਰ ਤੱਕ। ਇਹ ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਚਾਰ ਲੱਖ ਨੱਬੇ ਹਜ਼ਾਰ ਰੁਪਿਆ।
ਹੂੰ
ਚਾਰ ਲੱਖ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ। ਇਹ ਉਸ ਵੀਰ ਵਾਸਤੇ ਕਾਰ ਆ ਜਿਹਨੇ ਐਕਸਟਰਾ ਆਰਡੀਨਰੀ ਕਾਰ ਲੈਣੀ ਹੈ ਜੀ।
ਜੀ।
ਜਿਹੜਾ ਨੇ ਬਾਜ਼ਾਰ ਵਾਲੀਆਂ ਕਾਰਾਂ ਲੈਣੀਆਂ, ਦਿੱਲੀੋਂ ਲੈ ਕੇ ਨੰਬਰ ਲਈਆਂ ਕੋਈ ਗਲੀਆਂ, ਮੇਰੀ ਕਾਰ ਕੋਈ ਗਲੀ ਸਾਬਤ ਕਰ ਦੇ, ਕਿਤੇ ਜੰਗਾਲ ਕੱਢੀ ਸਾਬਤ ਕਰ ਦੇ, ਕਾਰ ਫ੍ਰੀ ਦੇ ਦੂੰਗਾ।
ਹੂੰ ਹੂੰ
ਚਾਰ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਿਆਂਗੇ, ਚਾਰ ਲੱਖ ਦਾ ਲੋਨ ਕਰਾ ਦਿਆਂਗੇ ਜੀ। ਚੀਜ਼ ਜੇ ਸਿਉਣਾ ਲੈਣੀ ਹੈ ਤਾਂ ਸਿਉਣੇ ਦੇ ਭਾਈ ਮਿਲੂਗੀ ਜੀ ਉਹ।
ਨੱਬੇ ਹਜ਼ਾਰ ਡਾਊਨ ਪੇਮੈਂਟ, ਇਹ ਤਾਂ ਹੈ ਬਾਈ। ਤੇ ਅੱਗੇ ਬਾਈ ਜੀ ਫੇਰ ਕਵਿਡ ਗੱਡੀ ਆ ਗਈ।
ਇਹ ਆ ਗਈ ਜੀ ਕਿਸੇ ਅਫਸਰ ਦੀ ਕਾਰ ਆ, ਲੇਡੀਜ਼ ਅਫਸਰ ਦੀ, ਮਾਡਲ ਦੋ ਹਜ਼ਾਰ ਸਤਾਰਾਂ, ਰਜਿਸਟਰ ਅਠਾਰਾਂ।
ਹੂੰ ਠੀਕ ਹੈ, ਠੀਕ ਹੈ ਜੀ।
ਹੈਰਾਨੀਜਨਕ ਗੱਲ ਤੁਹਾਨੂੰ ਦੱਸਾਂ ਵੀ ਚੱਲੀ ਗਿਆਰਾਂ ਹਜ਼ਾਰ ਆ
ਹਾਂ ਹੂੰ
ਤੇ ਆਟੋ ਗੇਅਰ ਦੇ ਵਿੱਚ ਕਾਰ ਆ,
ਕਵਿਡ ਆਟੋਮੈਟਿਕ ਸਿਰਫ ਗਿਆਰਾਂ ਹਜ਼ਾਰ ਚੱਲੀ,
ਗਿਆਰਾਂ ਹਜ਼ਾਰ ਅੱਠ ਸੌ ਚੱਲੀ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ।
ਕੀ ਬਾਤ ਹੈ।
ਇਹਦਾ ਗੇਅਰ ਸ਼ਿਫਟਰ ਅੱਗੇ ਆਂਦਾ ਜੀ, ਸਟੀਰੀਓ ਥੱਲੇ, ਵੀਰ ਨੂੰ ਅੰਦਰ ਬਹਿ ਕੇ ਚੈੱਕ ਕਰਵਾ ਦੇ।
ਹੂੰ ਠੀਕ ਹੈ,
ਟੌਪ ਵਾਲਾ ਮਾਡਲ ਆਰ ਐਕਸ ਟੀ ਪੈਟਰੋਲ, ਨਾਲ ਦੇ ਟਾਇਰ, ਸਬੂਤ ਦੇਵਾਂਗੇ ਵੀ ਚੱਲੀ ਗਿਆਰਾਂ ਹਜ਼ਾਰ ਹੈ, ਕੰਪਨੀ ਰਿਕਾਰਡ ਦੀ ਗਰੰਟੀ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਨਵੀਂ ਦਾ ਮਤਲਬ ਨਵੀਂ ਹੈ।
ਠੀਕ ਹੈ ਜੀ।
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਜੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ, ਢਾਈ ਤੋਂ ਪੌਣੇ ਤਿੰਨ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਹੂੰ
ਸਿਰਫ ਸੱਠ ਸੱਤਰ ਹਜ਼ਾਰ ਰੁਪਏ ਲਿਆਓ ਤੇ ਕਾਰ ਲੈ ਜਾਓ।
ਲਓ ਜੀ, ਲਿਆਓ ਸੱਠ ਸੱਤਰ ਹਜ਼ਾਰ ਤੇ ਗੱਡੀ ਲੈ ਜਾਓ। ਅੱਗੇ ਆ ਗਈ ਆਈ ਟਵੰਟੀ ਗੱਡੀ, ਦੱਸੀ ਵੀਰੇ।
ਆਈ ਟਵੰਟੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਦੇ ਵਿੱਚ ਕਾਰ ਆ, ਪੀ ਬੀ ਗਿਆਰਾਂ ਨੰਬਰ ਆ, ਰਿਕਾਰਡ ਚੈੱਕ ਕਰਾ ਕੇ ਬੰਦਾ ਆ ਸਕਦਾ। ਚੱਲੀ ਹੈ ਸਿਰਫ ਅਠੱਤਰ ਹਜ਼ਾਰ ਕਿਲੋਮੀਟਰ, ਡੀਜ਼ਲ ਦੇ ਵਿੱਚ ਸਪੋਰਟਸ ਵੇਰੀਐਂਟ ਹੈ ਜੀ ਇਹ।
ਠੀਕ ਹੈ, ਅਠੱਤਰ ਹਜ਼ਾਰ ਚੱਲੀ ਹੈ। ਠੀਕ ਹੈ
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਓ, ਬਿਲਕੁਲ ਨੀਟ ਐਂਡ ਕਲੀਨ ਆ, ਨਵੇਂ ਸੀਟ ਕਵਰ ਆ, ਸਪੋਰਟਸ ਡੀਜ਼ਲ ਦੇ ਵਿੱਚ ਕਾਰ ਆ।
ਜੀ, ਕਰੋ ਚੈੱਕ। ਇਹਦਾ ਕੀ ਰੇਟ ਹੈ ਵੀਰੇ?
ਇਹ ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਆ ਪੰਜ ਲੱਖ ਪੱਚੀ ਹਜ਼ਾਰ ਰੁਪਿਆ, ਚਾਰ ਕੁ ਲੱਖ ਰੁਪਏ ਤੱਕ ਦਾ ਕਾਰ ਇਸ ਤੇ ਆਪਾਂ ਈਜ਼ੀ ਲੋਨ ਕਰਾ ਦਿਆਂਗੇ।
ਹੂੰ
ਬੰਦੇ ਦਾ ਸਿਬਲ ਸਹੀ ਹੋਵੇ ਸਾਢੇ ਚਾਰ ਵੀ ਲੋਨ ਹੋ ਸਕਦਾ।
ਇੱਕ ਲੱਖ ਪੱਚੀ ਹਜ਼ਾਰ ਰੁਪਈਆ ਲਿਆਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਤੇ ਇੱਧਰ ਆ ਜਾ ਵੀਰੇ, ਗੱਡੀ ਸਾਹਮਣੇ ਖੜੀ ਆ ਸਵਿਫਟ, ਦੱਸਿਓ ਵੀਰੇ ਗੱਡੀ ਬਾਰੇ
ਮੋਸਟ ਡਿਮਾਂਡੇਬਲ ਕਾਰ ਦੋ ਹਜ਼ਾਰ ਬਾਈ ਮਾਡਲ ਸਵਿਫਟ, V X I variant ਹੈ, ਅਠਾਹਠ ਹਜ਼ਾਰ ਚੱਲੀ ਹੈ, ਨੌਨ ਐਕਸੀਡੈਂਟਲ ਆ, ਆਲ ਓਰੀਜਨਲ ਆ, ਪਹਿਲੇ ਨਾਂ ਦੀ ਕਾਰ ਹੈ, ਫੁੱਲ ਬੀਮਾ ਕਾਰ ਦਾ,
ਜੀ। ਹੂੰ ਠੀਕ ਹੈ। ਹੂੰ ਤੇ ਅੰਦਰੋਂ ਕੰਡੀਸ਼ਨ ਕਰੋ ਚੈੱਕ, ਸਾਫ ਸੁਥਰੀ ਗੱਡੀ ਆ।
ਬਹੁਤ ਜ਼ਿਆਦਾ ਸੋਹਣੇ ਸੀਟ ਕਵਰ ਚੜਾਏ ਹੋਏ ਆ ਜੀ।
ਸੀਟ, ਹਾਂ ਸੀਟ ਕਵਰ ਨਹੀਂ, ਗੱਦੇ ਚੜਾਏ ਹੋਏ ਆ ਸੀਟਾਂ ਤੇ, ਕੀ ਬਾਤ ਹੈ।
ਹਾਂਜੀ, ਬਹੁਤ ਜ਼ਿਆਦਾ ਵਧੀਆ ਚੜਾਏ ਹੋਏ ਆ। ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਛੇ ਲੱਖ ਤੇ ਵੀਹ ਹਜ਼ਾਰ ਰੁਪਏ ਦੀ,
ਛੇ ਲੱਖ ਵੀਹ ਹਜ਼ਾਰ ਦੀ, ਠੀਕ ਹੈ ਵੀਰੇ।
ਛੇ ਲੱਖ ਦੇ ਲੋਨ ਕਰਾ ਦਿਆਂਗੇ।
ਛੇ ਲੱਖ ਦਾ ਲੋਨ ਹੋ, ਵੀਹ ਹਜ਼ਾਰ ਰੁਪਏ ਡਾਊਨ ਪੇਮੈਂਟ,
ਪਹਿਲਾਂ ਆਓ ਪਹਿਲਾਂ ਪਾਓ, ਸਿੰਗਲ ਪੀਸ ਹੀ ਆਪਣੇ ਕੋਲ ਸਵਿਫਟ ਦਾ ਜੀ,
ਵੀਹ ਹਜ਼ਾਰ ਲਿਆਓ ਤੇ ਗੱਡੀ ਲਿਜਾਓ।
ਗੱਡੀ ਲੈ ਜਾਓ।
ਤੇ ਅੱਗੇ ਆ ਗਈ ਵਰਨਾ।
ਵਰਨਾ ਦੋ ਹਜ਼ਾਰ ਤੇਰਾਂ, ਹਰਿਆਣਾ ਨੰਬਰ ਦੀ ਕਾਰ ਆ।
ਜੀ।
ਨੰਬਰ ਆਪਾਂ ਆਪਣੇ ਕਿਸੇ ਲਿਹਾਜੀ ਦੀ ਕਾਰ ਆ ਜੀ, ਮੈਂ ਦਿੱਲੀ, ਹਰਿਆਣਾ, ਯੂਪੀ ਦਾ ਕੰਮ ਨਹੀਂ ਕਰਦਾ।
ਠੀਕ ਹੈ।
ਕੋਈ ਲਿਹਾਜੀ ਵੀਰ ਕਾਰ ਲਾ ਗਿਆ ਵੇਚਣ ਨੂੰ, ਕਾਰ ਬਾਹਲੀ ਚੰਗੀ ਸੀ, ਮੈਂ ਲਵਾ ਲਈ।
ਜੀ। ਠੀਕ ਹੈ।
ਨੰਬਰ ਲਵਾ ਕੇ ਦੇਊਗਾ ਪੰਜਾਬ ਦਾ, ਜਿੱਥੋਂ ਦਾ ਵੀ ਬੰਦਾ ਖਰੀਦਦਾਰ ਹੋਵੇ।
ਠੀਕ ਹੈ।
ਅਲਾਏ ਵੀਲ ਜਮਾਂ ਨਵੇਂ ਆ, ਟਾਇਰ ਜਮਾਂ ਨਵੇਂ ਆ, ਟੱਚ ਪੈਨਲ ਲੱਗਿਆ ਹੋਇਆ, ਨੌਨ ਐਕਸੀਡੈਂਟਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ।
ਹੂੰ ਹੂੰ ਠੀਕ ਹੈ।
ਐਸ ਐਕਸ ਵੇਰੀਐਂਟ ਆ, ਡਬਲ ਏਅਰ ਬੈਗ ਵਾਲਾ।
ਠੀਕ ਹੈ।
ਰੇਟ ਵੀ ਉਹ ਦੇ ਦੇਣਾ ਜਿਹੜਾ ਕੋਈ ਨਹੀਂ ਦੇ ਸਕਦਾ।
ਹੂੰ
ਸਿਰਫ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਕਾਰ ਪੰਜਾਬ ਦਾ ਨੰਬਰ ਲਵਾ ਕੇ ਦੇ ਦਿਆਂਗੇ।
ਠੀਕ ਹੈ।
ਢਾਈ ਲੱਖ ਦਾ ਲੋਨ ਕਰਾ ਦਿਆਂਗੇ। ਦੋ ਹਜ਼ਾਰ ਤੇਰਾਂ ਮਾਡਲ ਕਾਰ ਹੈ ਜੀ, ਸੱਤਰ ਹਜ਼ਾਰ, ਸੱਠ ਪੈਂਹਠ ਹਜ਼ਾਰ ਦੇ ਲਾਈਟ ਟਾਇਰ ਲੱਗੇ ਹੋਏ ਆ, ਟੱਚ ਪੈਨਲ ਵੱਖਰਾ ਲੱਗਿਆ ਹੋਇਆ।
ਹੂੰ ਜੀ।
ਇੰਜਨ ਦੀ ਗਾਰੰਟੀ ਰਿਟਰਨ ਚ ਆ, ਨੌਨ ਐਕਸੀਡੈਂਟਲ ਦੀ ਗਾਰੰਟੀ ਰਿਟਰਨ ਚ ਆ।
ਲਓ ਜੀ, ਠੀਕ ਹੈ ਵੀਰੇ।
ਡੀਜ਼ਲ ਦੇ ਵਿੱਚ ਕਾਰ ਆ।
ਤੇ ਅੱਗੇ ਆ ਗਈ ਸਿਆਜ ਕਾਰ।
ਸਿਆਜ ਆਈ ਦੋ ਹਜ਼ਾਰ ਸੋਲਾਂ, Z D I plus ਹੈ, ਪਹਿਲੇ ਨਾਂ ਦੀ ਕਾਰ ਆ, ਜਲੰਧਰ ਦਾ ਨੰਬਰ ਆ।
ਜੀ। ਠੀਕ ਹੈ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਰਿਟਰਨ ਦੇ ਵਿੱਚ ਲਿਖ ਕੇ ਦੇਵਾਂਗੇ।
ਹੂੰ
ਮੀਂਹ ਕਰਕੇ ਕਾਰਾਂ ਥੋੜੀਆਂ ਜਿਹੀਆਂ ਖਰਾਬ ਹੋਈਆਂ ਵੀ, ਇਸ ਕਰਕੇ ਮਿੱਟੀ ਲੱਗੀ ਹੈ ਕਾਰਾਂ ਨੂੰ।
ਜੀ।
ਇਹ ਵੀ Z D I plus ਹੈ।
Z D I plus top model, keyless entry ਵਾਲੀ ਤੇ ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ ਬਾਈ।
ਬਿਆਸੀ ਤਿਰਾਸੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ।
ਹੂੰ
ਇਹਦੀਆਂ ਵੀ ਲੈਦਰ ਦੀਆਂ ਸੀਟਾਂ ਤੇ ਟੱਚ ਪੈਨਲ ਨੈਵੀਗੇਸ਼ਨ ਵਾਲਾ ਕੰਪਨੀ ਵੱਲੋਂ ਹੀ ਆ ਜਾਂਦਾ।
ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਯੈਸ ਵਾਲਾ ਪ੍ਰਾਈਸ ਦਾ ਤਾਂ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਡਾਊਨ ਪੇਮੈਂਟ?
ਸਾਢੇ ਚਾਰ ਦਾ ਲੋਨ ਕਰਾ ਦੇਂਗੇ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਲਿਆਓ ਤੇ ਕਾਰ ਲੈ ਜਾਓ।
ਲਓ ਜੀ, ਤੇ ਅੱਗੇ ਆ ਗਈ ਬਾਈ ਜੀ ਸਕਾਰਪੀਓ ਚਿੱਟੇ ਰੰਗ ਦੀ, ਦੱਸਿਓ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ, ਆਲ ਓਰੀਜਨਲ ਆ, ਪਹਿਲੇ ਨਾਂ ਦੀ ਸਕਾਰਪੀਓ ਹੈ ਜੀ।
ਹੂੰ ਠੀਕ ਹੈ ਜੀ।
ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਆ, ਕੈਪਟਨ ਸੀਟਾਂ ਦੇ ਵਿੱਚ ਆ।
ਹੂੰ
ਪੀ ਬੀ ਤਿੰਨ ਬਠਿੰਡੇ ਦਾ ਨੰਬਰ ਹੈ, ਇੱਕ ਪੱਚੀ ਕੰਪਨੀ ਰਿਕਾਰਡ ਚੱਲੀ ਹੈ।
ਜੀ। ਠੀਕ ਹੈ।
ਨਵੀਂ ਦਾ ਮਤਲਬ ਨਵੀਂ ਹੈ, ਪਹਿਲੇ ਨਾਂ ਦੀ ਕਾਰ ਆ।
ਤੇ ਰੇਟ ਕੀ ਹੈ ਵੀਰੇ ਇਹਦਾ?
ਇਹਦਾ ਰੇਟ ਜੈਸ ਵਾਲਾ ਗਿਆਰਾਂ ਲੱਖ ਤੇ ਨੱਬੇ ਹਜ਼ਾਰ ਰੁਪਈਆ,
ਗਿਆਰਾਂ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂਗੀ ਤੇ ਇੱਕ ਲੱਖ, ਹਾਂ ਕਹਿਣ ਹੀ ਲੱਗਿਆ ਸੀ ਮੈਂ, ਇੱਕ ਲੱਖ ਨੱਬੇ ਹਜ਼ਾਰ ਲਿਆਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂਗਾ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਦਸ ਲੱਖ ਦਾ ਲੋਨ ਹੋ ਜਾਊਗਾ ਜੀ, ਦਸ ਲੱਖ ਦਾ ਲੋਨ ਕਰਾ ਦਿਆਂਗੇ।
ਤੇ ਅੱਗੇ ਬਾਈ ਜੀ ਇਹ ਐਸ ਇਲੈਵਨ ਲੱਗਦੀ ਆ ਮੈਨੂੰ।
ਐਸ ਇਲੈਵਨ ਹੈ, ਇਹ ਐਕਸਟਰਾ ਆਰਡੀਨਰੀ ਕੰਡੀਸ਼ਨ ਦੀ ਕਾਰ ਹੈ।
ਹੂੰ
ਐਕਸਟਰਾ ਆਰਡੀਨਰੀ ਕਿਉਂ ਕਹਿਣਾ ਵੀ ਮਾਡਲ ਹੈ ਗਿਆਰ੍ਹਵੇਂ ਮਹੀਨੇ ਦੀ ਵੀਹ, ਚੱਲੀ ਹੈ ਸਿਰਫ ਪੈਂਤੀ ਹਜ਼ਾਰ, ਕੈਪਟਨ ਸੀਟਾਂ ਦੇ ਵਿੱਚ ਹੈ, ਵੀਹ ਇੰਚੀ ਲਾਈਟਰ ਸੈੱਟ ਜਮਾਂ ਨਵਾਂ ਲੱਗਿਆ, Bumper to bumper all original car ਆ,
ਹੂੰ ਹੂੰ ਕੀ ਬਾਤ ਹੈ। ਠੀਕ ਹੈ। ਠੀਕ ਹੈ ਜੀ। ਵੀਹ ਵੀਹ ਮਾਡਲ,
ਸ਼ੋਰੂਮ ਕੰਡੀਸ਼ਨ ਦੀ ਕਾਰ, ਪਹਿਲੇ ਨਾਂ ਦੀ ਕਾਰ, ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਵੀਹ, ਬੀ ਸਿਕਸ ਹੈ, ਕੈਪਟਨ ਸੀਟਾਂ 'ਚ,
ਚੱਲੀ ਪੈਂਤੀ ਹਜ਼ਾਰ ਹੈ।
ਪੈਂਤੀ ਹਜ਼ਾਰ ਚੱਲੀ ਹੈ।
ਹੂੰ ਪਿੱਛੋਂ ਵੀ ਦਿਖਾ ਗੱਡੀ।
ਮਤਲਬ ਕਿ ਬੰਦਾ ਆ ਕੇ ਦੇਖੂਗਾ ਤਾਂ ਪਤਾ ਲੱਗੂਗਾ ਵੀ ਕਾਰ ਵਾਕਈ ਪੈਂਤੀ ਹਜ਼ਾਰ ਚੱਲੀ ਆ। ਆਪਾਂ ਸਬੂਤ ਦੇਵਾਂਗੇ ਇੰਨੀ ਚੱਲੀ, ਘੱਟ ਚੱਲੀ ਕਾਰ ਤੇ।
ਹੂੰ ਬਾਕੀ ਬਈ ਤੇ ਇਹਦਾ ਰੇਟ ਕੀ ਹੈ ਫਿਰ?
ਇਹ ਯੈਸ ਵਾਲਾ ਪ੍ਰਾਈਸ ਹੈ ਪੰਦਰਾਂ ਲੱਖ ਤੇ ਨੱਬੇ ਹਜ਼ਾਰ ਰੁਪਈਆ, ਤੇਰਾਂ ਲੱਖ ਰੁਪਏ ਤੱਕ ਦੇ ਇਸ ਕਾਰ ਦੇ ਉੱਪਰ ਵੀ ਲੋਨ ਕਰਾ ਦਿਆਂਗੇ।
ਹਾਂ, ਤੇਰਾਂ ਲੱਖ ਤੱਕ ਦਾ।
ਹਾਂਜੀ,
ਤੇ ਪਿੱਛੇ ਰਹਿ ਗਿਆ ਦੋ ਲੱਖ ਨੱਬੇ ਹਜ਼ਾਰ। ਆਈ ਟਵੰਟੀ ਦੱਸਿਓ ਵੀਰੇ।
ਆਈ ਟਵੰਟੀ ਪੈਟਰੋਲ ਦੇ ਵਿੱਚ ਆ, ਦੋ ਹਜ਼ਾਰ ਤੇ ਸੋਲਾਂ ਮਾਡਲ ਆ, ਪੀ ਬੀ ਜ਼ੀਰੋ ਪੰਜ ਏ ਡੀ ਇਕਾਨਵੇਂ ਬਾਨਵੇਂ, ਪੱਕੇ ਪੰਜਾਬ ਨੰਬਰ ਦੀ ਕਾਰ ਆ, ਪੈਟਰੋਲ ਮੈਗਨਾ ਆਪਸ਼ਨਲ, ਚੱਲੀ ਹੈ ਅੱਸੀ ਇਕਿਆਸੀ ਹਜ਼ਾਰ ਕਿਲੋਮੀਟਰ।
ਹੂੰ ਜੀ। ਜੀ। ਹੂੰ
ਬਿਲਕੁਲ ਨਵੀਂ ਕਾਰ ਆ, ਨੋਨ ਐਕਸੀਡੈਂਟਲ ਆ, ਕੋਈ ਪੀਸ ਚੇਂਜ ਨਹੀਂ, ਕੋਈ ਪੀਸ ਪੇਂਟ ਨਹੀਂ।
ਠੀਕ ਹੈ, ਤੇ ਇਹਦਾ ਰੇਟ?
ਇਹ ਯੈਸ ਨੋ ਦੇ ਵਿੱਚ ਕਾਰ ਦੇ ਦਾਂਗੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ। ਚਾਰ ਲੱਖ ਰੁਪਏ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਪੈਂਤੀ ਹਜ਼ਾਰ ਡਾਊਨ ਪੇਮੈਂਟ ਦਾ ਲੈ ਆਇਓ, ਬਾਕੀ ਹੋ ਜਾਊਗਾ ਲੋਨ ਤੇ ਗੱਡੀ ਲੈ ਜਿਓ। ਅੱਗੇ ਖੜੀ ਆ ਬਾਈ ਜੀ ਸਿਆਜ।
P B ਦੋ D D ਤੇਤੀ ਤੀਹ, ਸਤਾਰਾਂ ਮਾਡਲ ਹੈ, ਆਲ ਓਰੀਜਨਲ ਹੈ, Z D I plus ਹੈ।
ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਡੀਜ਼ਲ।
ਡੀਜ਼ਲ ਦੇ ਵਿੱਚ ਸਮਾਰਟ ਹਾਈਬ੍ਰਿਡ ਹੈ।
ਠੀਕ ਹੈ ਜੀ, ਤੇ ਕੰਡੀਸ਼ਨ ਵਾਈਜ਼ ਸਾਫ ਸੁਥਰੀ ਗੱਡੀ ਆ ਅੰਦਰੋਂ ਵੀ।
ਜਮਾ ਨਵੀਂ ਹੈ। ਰੇਟ ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਯੈਸ ਨੋ ਦੇ ਵਿੱਚ ਛੇ ਲੱਖ ਰੁਪਏ ਦੀ।
ਜੀ।
ਪੰਜ ਕੁ ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਇੱਕ ਲੱਖ ਡਾਊਨ ਪੇਮੈਂਟ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਇਹਨਾਂ ਕਾਰਾਂ ਦੇ ਵਿੱਚੋਂ ਕੋਈ ਵੀ ਗੱਡੀ ਪਸੰਦ ਆਉਂਦੀ ਆ ਬਾਈ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।